ਆਹ ਤੇ ਪੰਜਾਂ ਸੱਤਾਂ ਸਾਲਾਂ 'ਚੋਂ ਸਾਹਿਬਜ਼ਾਦਿਆਂ ਦੀ ਚਰਚਾ ਹੋਣ ਲੱਗੀ ਆ। ਤੁਸੀਂ ਵੱਡੀ ਉਮਰ ਦੇ ਬੈਠੇ ਜੇ, ਮੈਂ ਤਾਂ ਅਸੀਂ ਛੋਟੇ ਛੋਟੇ ਹੁੰਦੇ ਸੀ, ਵੱਧ ਤੋਂ ਵੱਧ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਣਾ, ਦਸਮ ਪਾਤਸ਼ਾਹ ਦਾ ਮਨਾ ਲੈਣਾ, ਸਾਹਿਬਜ਼ਾਦਿਆਂ ਦੀ ਗੱਲ ਕੌਣ ਕਰਦਾ ਸੀ ਲੋਕੀ। ਆਹ ਤੇ ਹੁਣ ਪੰਜਾਂ ਸੱਤਾਂ ਸਾਲਾਂ ਤੋਂ ਕੰਮ ਸ਼ੁਰੂ ਹੋਇਆ, ਨਹੀਂ ਤੇ ਲੋਕ ਇਹਨਾਂ ਦਿਨਾਂ 'ਚ ਆਮ ਪੁੱਤਾਂ ਧੀਆਂ ਦੇ ਵਿਆਹ ਵੀ ਕਰ ਲੈਂਦੇ ਸੀ। ਆਹ ਤੇ ਹੁਣ ਅਵੇਅਰਨੈਸ ਆਈ, ਜਾਗਰਤੀ ਆਈ ਕਿ ਭਾਈ ਇਹਨਾਂ ਦਿਨਾਂ ਵਿੱਚ ਕਮ ਸੇ ਕਮ ਇਹ ਅਹਿਸਾਸ ਪਾਲੋ। ਪਹਿਲੀ ਗੱਲ ਤੇ ਆਹ ਪੰਜ ਸੱਤ ਦਿਨ ਆਪਣੇ ਘਰਾਂ 'ਚ ਸਾਦਾ ਭੋਜਨ ਪ੍ਰਸ਼ਾਦਾ ਛਕੋ, ਕਮ ਸੇ ਕਮ ਅਹਿਸਾਸ ਪਾਲੀਏ ਆਪਣੇ ਅੰਦਰ। ਇੱਕੋ ਚੀਜ਼ ਬਣਾਓ, ਭਾਵੇਂ ਦਾਲ ਬਣਾ ਲਓ ਭਾਵੇਂ ਸਬਜ਼ੀ। ਉਹਦਾ ਮਤਲਬ ਕੀ ਹੈ ਭਲਾ? ਅੱਗੋਂ ਪਿੱਛੋਂ ਰੋਜ਼ ਖਾਂਦੇ ਹੀ ਆਪਾਂ ਚੰਗਾ। ਉਹਦਾ ਮਤਲਬ ਹੈ ਜਦੋਂ ਘਰ 'ਚ ਪੁੱਤ ਪੁੱਛੂਗਾ ਨਾ ਕਿ ਮੰਮੀ ਜੀ ਅੱਜ ਆਹ ਚੀਜ਼ ਨਹੀਂ ਬਣਾਈ, ਤੇ ਫਿਰ ਮਾਂ ਦੱਸੇ ਆਪਣੇ ਪੁੱਤ ਨੂੰ ਕਿ ਪੁੱਤਰ, ਕਿਉਂਕਿ ਇਹ ਦਿਨ ਸਾਹਿਬਜ਼ਾਦਿਆਂ ਦੇ ਸ਼ਹਾਦਤ ਵਾਲੇ ਚੱਲ ਰਹੇ ਆ, ਉਹਨਾਂ ਨੂੰ ਤਾਂ ਚੰਗਾ ਭੋਜਨ ਪ੍ਰਸ਼ਾਦਾ ਇਹਨਾਂ ਦਿਨਾਂ 'ਚ ਮਿਲਿਆ ਹੀ ਨਹੀਂ। ਇੰਨੇ ਬਹਾਨੇ ਬੱਚਾ ਪੁੱਛੂ, ਮਾਂ ਦੱਸੂ, ਘਰ 'ਚ ਚਰਚਾ ਤੇ ਚੱਲੂ ਸਾਹਿਬਜ਼ਾਦਿਆਂ ਦੀ। ਇੰਨੇ ਬਹਾਨੇ ਇੰਨੇ ਬਹਾਨੇ ਕੋਈ ਨਾ ਕੋਈ ਗੱਲ ਤੇ ਸ਼ੁਰੂ ਹੋਏਗੀ ਨਾ। ਅਸੀਂ ਤਾਂ ਭੁੱਲ ਹੀ ਗਏ, ਅੱਜ ਤਾਂ ਗੁੱਸਾ ਨਾ ਮਨਾਇਓ, ਅੱਜ ਤਾਂ ਹਾਲਾਤ ਇਹ ਬਣ ਗਏ, ਤੁਸੀਂ ਕਿਸੇ ਨੂੰ ਚਾਰ ਸਾਹਿਬਜ਼ਾਦਿਆਂ ਦੇ ਲੜੀਵਾਰ ਨਾਂ ਪੁੱਛ ਲਓ ਪਤਾ ਨਹੀਂ, ਕਿ ਚਾਰ ਸਾਹਿਬਜ਼ਾਦਿਆਂ ਦੇ ਲੜੀਵਾਰ ਨਾਂ ਪੁੱਛ ਲਓ ਪਤਾ ਨਹੀਂ। ਹੁਣ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ, ਸਾਰਾ ਪਰਿਵਾਰ ਉਹਨਾਂ ਦੇ ਕੋਲ ਹੈ, ਸ਼ਸਤਰ ਵਿਦਿਆ ਸਿਖਾ ਰਹੇ ਨੇ। ਮੈਂ ਦਿਨੇ ਗੱਲ ਕਰਕੇ ਆ, ਭੰਗਾਣੀ ਦਾ ਯੁੱਧ ਸੋਲਾਂ ਸੌ ਅਠਾਸੀ ਵਿੱਚ ਹੁੰਦਾ ਹੈ, ਪਚਾਸੀ ਵਿੱਚ ਪਾਉਂਟਾ ਸਾਹਿਬ ਗੁਰਦੁਆਰਾ ਉਹ ਸਥਾਪਿਤ ਹੋ ਜਾਂਦਾ ਉੱਥੇ ਪਾਤਸ਼ਾਹ ਜੀ। ਮੇਦਨੀ ਪ੍ਰਕਾਸ਼ ਤੇ ਫਤਿਹ ਸ਼ਾਹ ਦੀ ਆਪਸ ਵਿੱਚ ਲੜਾਈ ਸੀ। ਫਿਰ ਹੌਲੀ ਹੌਲੀ ਇਹ ਭੰਗਾਣੀ ਦਾ ਪਹਿਲਾ ਯੁੱਧ ਸੀ ਜਿੱਥੇ ਉਹਨਾਂ ਦੇ ਦੰਦ ਖੱਟੇ ਕੀਤੇ ਹਿੰਦੂ ਪਹਾੜੀ ਰਾਜਿਆਂ ਦੇ। ਇਸ ਇਸ ਜੰਗ ਵਿੱਚ ਕੋਈ ਔਰੰਗਜ਼ੇਬ ਦਾ ਸਿਪਾਹੀ ਸ਼ਾਮਲ ਨਹੀਂ, ਉਹਦੀ ਫੌਜ ਦਾ ਬੰਦਾ ਕੋਈ ਸ਼ਾਮਲ ਨਹੀਂ ਸੀ ਜਿਹੜਾ ਭੰਗਾਣੀ ਦਾ ਯੁੱਧ ਸੀ, ਉਹ 'ਚ ਸਿਰਫ ਪਹਾੜੀ ਰਾਜੇ ਸੀ। ਇਹ ਜੰਗ ਵਿੱਚ ਦਸ ਹਜ਼ਾਰ ਦੇ ਕਰੀਬ ਫੌਜ ਪਹਾੜੀ ਰਾਜਿਆਂ ਦੀ ਸੀ ਤੇ ਮੁੱਠੀ ਭਰ ਗੁਰੂ ਕੇ ਪਿਆਰੇ ਸਿੱਖ ਸੀ ਜਿਨ੍ਹਾਂ ਨੇ ਦੰਦ ਖੱਟੇ ਕੀਤੇ ਉਹਨਾਂ ਦੇ, ਆਮ ਕਿਰਤੀ ਬੰਦਿਆਂ ਨੇ। ਪਰ ਇਸ ਘਟਨਾ ਤੋਂ ਬਾਅਦ ਇਹਨਾਂ ਦੀਆਂ ਨੀਂਦਾਂ ਹਰਾਮ ਹੋ ਗਈਆਂ ਵੀ ਜਿਨ੍ਹਾਂ ਨੂੰ ਅਸੀਂ ਕੱਖ ਵੀ ਨਹੀਂ ਸੀ ਸਮਝਦੇ। ਜਾਂ ਤੇ ਇੱਦਾਂ ਹੁੰਦਾ ਵੀ ਦਸ ਹਜ਼ਾਰ ਫੌਜ ਹੁੰਦੀ ਗੁਰੂ ਕੋਲ, ਇਹਨਾਂ ਕੋਲ ਹੁੰਦੇ ਥੋੜ੍ਹੇ, ਤੇ ਇਹ ਕਹਿੰਦੇ ਜੀ ਅਸੀਂ ਤੇ ਸਿਪਾਹੀ ਵੀ ਤਕੜੇ ਸੀ, ਚਲੋ ਗੁਰੂ ਕੋਲ ਬੰਦੇ ਜ਼ਿਆਦੇ ਸੀ ਤਾਂ ਜਿੱਤ ਗਏ ਉਹ। ਕੰਮ ਵੀ ਉਲਟ ਸੀ, ਇਹਨਾਂ ਦੀਆਂ ਫੌਜਾਂ ਵੀ ਟ੍ਰੇਨਿੰਗ ਵਾਲੀਆਂ ਸੀ, ਇਹਨਾਂ ਦੇ ਮੁਤਾਬਕ ਉਹਨਾਂ ਦੀ ਟ੍ਰੇਨਿੰਗ ਕੋਈ ਨਹੀਂ, ਇਹਨਾਂ ਦੇ ਮੁਤਾਬਕ ਟ੍ਰੇਨਿੰਗ ਕੋਈ ਨਹੀਂ, ਪਰ ਪਾਤਸ਼ਾਹ ਨੇ ਟ੍ਰੇਨਿੰਗ ਪੂਰੀ ਦਿੱਤੀ ਹੋਈ ਸੀ, ਇਹਨਾਂ ਦੇ ਮੁਤਾਬਕ ਕੋਈ ਟ੍ਰੇਨਿੰਗ ਨਹੀਂ ਸੀ। ਆੜੇ ਰੋਜ਼ ਸ਼ਿਕਾਰ ਖੇਡਣੇ ਗੁਰੂ ਸਾਹਿਬ ਨੇ, ਉਹਦਾ ਮਤਲਬ ਇਹ ਸੀ ਕਿ ਤੁਹਾਡੇ ਸਾਹਮਣੇ ਕੋਈ ਜਾਨਵਰ ਜਾਊਗਾ, ਕਿਉਂਕਿ ਮੈਂ ਗੱਲ ਕੀਤੀ ਸੀ ਵੀ ਇੱਥੇ ਜੈਨ ਮਤ ਦਾ ਪ੍ਰਭਾਵ ਸੀ ਬਹੁਤ ਵੱਡਾ। ਗੁਰੂ ਸਾਹਿਬ ਨੇ ਸ਼ਿਕਾਰ ਖੇਡੇ, ਲੋਕਾਂ ਦੇ ਅੰਦਰੋਂ ਕਾਇਰਤਾ ਬਾਹਰ ਹੂੰਝ ਕੇ ਕੱਢੀ, ਲੋਕਾਂ ਅੰਦਰ ਜਿਹੜਾ ਡਰ ਬੈਠਾ ਸੀ ਉਹ ਬਾਹਰ ਕੱਢਿਆ। ਲੋਕੀ ਤੇ ਪਾਪ ਪੁੰਨ ਦੀ vichar ਤੇ ਬੈਠੇ ਸੀ ਵੀ ਜੇ ਪੈਰ ਥੱਲੇ ਕੀੜਾ ਆ ਕੇ ਮਰ ਗਿਆ ਪਾਪ ਹੋ ਗਿਆ, ਉੱਦਾਂ ਭਾਵੇਂ ਆਪਣੇ ਸਕੇ ਭਰਾ ਦੀ ਜ਼ਮੀਨ ਨੱਪ ਜਾਓ।
ਉਹਨੂੰ ਪਾਪ ਨਹੀਂ ਮੰਨਦੇ। ਉੱਦਾਂ ਭਾਵੇਂ ਘੱਟ ਤੋਲੀ ਜਾਓ, ਝੂਠ ਬੋਲੀ ਜਾਓ, ਠੱਗੀਆਂ ਮਾਰੀ ਜਾਓ, ਇਹ ਪਾਪ ਨਹੀਂ ਹੈ। ਪਰ ਕੀੜਾ ਨਹੀਂ ਪੈਰ ਥੱਲੇ ਆ ਕੇ ਮਰਨ ਦੇਣਾ, ਇਹ ਪਾਪ ਹੈ। ਇਹ ਹਿਸਾਬ ਨਾਲ ਜੇ ਪਾਪ ਮੰਨੀਏ ਤੇ ਕਿਸਾਨ ਤੇ ਖੇਤਾਂ 'ਚ ਹਲ ਹੀ ਨਾ ਵਾਹਵੇ। ਜਦੋਂ ਆਪਾਂ ਟਰੈਕਟਰ ਚਲਾਉਂਦੇ ਹਾਂ, ਖੇਤਾਂ 'ਚ ਪੈਲੀ ਪੱਟੀ ਜਾਂਦੀ, ਕਿੰਨੇ ਜਾਨਵਰ ਉੱਤੋਂ ਉੱਡ ਉੱਡ ਕੇ ਟਰੈਕਟਰ ਦੇ ਪਿੱਛੇ ਆਉਂਦੇ, ਉਹ ਕੀ ਖਾਂਦੇ ਭਲਾ? ਕਿੰਨੇ ਕੀੜੇ ਤੁਹਾਡੇ ਹਲ ਪਾੜ ਪਾੜ ਕੇ ਸੁੱਟੀ ਜਾਂਦੇ, ਕਦੀ ਸੋਚਿਆ? ਫਿਰ ਤੇ ਆਪਾਂ ਰੋਟੀ ਖਾ ਨਹੀਂ ਸਕਦੇ। ਤੁਹਾਡੀ ਕਣਕ ਨੂੰ ਤੇਲਾ ਪੈ ਜਾਏ, ਕੀ ਕਰੀਦਾ ਜੀ ਭਲਾ? ਐਜਾ ਕਣਕ ਦੇ ਅਗਾੜੀ ਹੱਥ ਜੋੜੀਦੇ ਆ ਕਿ ਤੇਲਾ ਜੀ ਮੈਂ ਹੁਣ ਤੁਹਾਡੀ ਸਪਰੇਅ ਕਰਾਂ ਕਿ ਨਾ ਕਰਾਂ? ਚਾਰ ਕਿਲੋ ਕਣਕ ਘਰ ਨਹੀਂ ਜਾਣੀ। ਗੁੱਸਾ ਨਾ ਮਨਾਇਓ, ਦੇਹ ਧਾਰੀਆਂ ਦੀ sikhi ਚੋਂ ਬਾਹਰ ਨਿਕਲੋ ਤੇ ਗੁਰੂ ਗ੍ਰੰਥ ਸਾਹਿਬ ਦੀ sikhi ਅਪਣਾਓ। ਦੇਹ ਧਾਰੀਆਂ ਦੀ sikhi ਚੋਂ, ਫਿਰ ਮੈਂ ਦੁਬਾਰਾ ਗੱਲ ਰਿਪੀਟ ਕਰਾਂ, ਦੇਹ ਧਾਰੀਆਂ ਦੀ sikhi ਚੋਂ ਬਾਹਰ ਨਿਕਲੋ ਤੇ ਗੁਰੂ ਗ੍ਰੰਥ ਸਾਹਿਬ ਦੀ sikhi ਅਪਣਾਓ, ਸਿਰ ਮਾਣ ਨਾਲ ਉੱਚਾ ਹੋਏਗਾ ਸਾਡਾ। ਦੁਨੀਆ ਦੀ ਕੋਈ vichar ਗੁਰੂ ਗ੍ਰੰਥ ਸਾਹਿਬ ਦੇ vichar ਅੱਗੇ ਟਿਕ ਹੀ ਨਹੀਂ ਸਕਦੀ ਜੇ ਸਾਡੇ ਕੋਲ ਸੱਚੀ ਹੋਵੇ ਤੇ। ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਅੱਗੇ ਕੋਈ vichar ਖਲੋ ਹੀ ਨਹੀਂ ਸਕਦੀ। ਐਗਜ਼ਾਮਪਲ ਦੇਵਾਂ, ਭਾਈ ਜੇਠਾ ਜੀ ਜਦੋਂ ਅਕਬਰ ਦੇ ਦਰਬਾਰ ਵਿੱਚ ਜਾਂਦੇ ਨੇ, ਅਕਬਰ ਦੇ ਦਰਬਾਰ ਵਿੱਚ ਗੁਰੂ ਅਮਰਦਾਸ ਮਹਾਰਾਜ ਉਹਨਾਂ ਨੂੰ ਭੇਜਦੇ ਨੇ। ਤੁਸੀਂ ਸੁਣ ਕੇ ਹੈਰਾਨ ਹੋਗੇ, ਭਾਈ ਜੇਠਾ ਜੀ ਕੋਲ ਕੀ ਸੀ? ਸਿਰਫ ਬਾਣੀ। ਉਧਰ ਕਾਜੀ, ਮੌਲਵੀ, ਪੰਡਤ, ਬਾਦਸ਼ਾਹ ਦੇਸ਼ ਦਾ ਹੋਵੇ ਤੇ ਉਹਦੇ ਦਰਬਾਰ ਵਿੱਚ ਕਿੱਦਾਂ ਦੇ ਧਨੰਤਰ ਲੋਕ ਬੈਠੇ ਹੋਣਗੇ। ਪਰ ਭਾਈ ਜੇਠੇ ਦੀਆਂ ਦਲੀਲਾਂ ਸਾਹਮਣੇ ਉਹਨਾਂ ਦੀਆਂ ਦਲੀਲਾਂ ਫਿੱਕੀਆਂ ਪੈ ਗਈਆਂ। ਅਗਲਿਆਂ ਨੂੰ ਇਹ ਲੱਗਾ ਵੀ ਬਾਣੀ ਹੀ ਆ ਜਿਹੜੀ ਇਹ ਸਾਰਿਆਂ ਨੂੰ ਚੁੱਪ ਕਰਾ ਸਕਦੀ ਹੈ, ਇਸ ਕਰਕੇ ਇਹਨਾਂ ਕੋਲੋਂ ਬਾਣੀ ਖੋਹ ਲਓ। ਇਹ ਆਪ ਨਾ ਪੜ੍ਹਨ, ਇਹਨਾਂ ਕੋਲ ਅਖੰਡ ਪਾਠ ਅਸੀਂ ਕਰਾਂਗੇ। ਇਹ ਆਪ ਨਾ ਪੜ੍ਹਨ, ਇਹਨਾਂ ਕੋਲ ਸੰਪਟ ਪਾਠ ਅਸੀਂ ਕਰਾਂਗੇ। ਇਹ ਆਪ ਨਾ ਪੜ੍ਹਨ, ਇਹਨਾਂ ਕੋਲ ਇਕੋਤਰੀਆਂ ਅਸੀਂ ਕਰਾਂਗੇ। ਲਿਆ ਕੇ ਖੜ੍ਹਾ ਕਰਤਾ ਸਿੱਖ ਨੂੰ ਉੱਥੇ। ਸਿੱਖ ਕਿਤੇ ਬੈਠਾ ਹੈ ਤੇ ਇਕੋਤਰੀਆਂ ਕਿਤੇ ਹੋ ਰਹੀਆਂ ਨੇ। ਲਗਾਤਾਰ ਵੀਹ ਵੀਹ ਤੀਹ ਤੀਹ ਅਖੰਡ ਪਾਠ ਹੋ ਰਹੇ ਨੇ। ਕੋਈ ਪੜ੍ਹਨ ਤੇ ਵਿਚਾਰਨ ਵਾਲੀ ਗੱਲ ਵਿੱਚੋਂ ਮਨਫੀ ਹੋ ਗਈ ਸਾਡੇ ਸਮਾਜ ਵਿੱਚ ਹੌਲੀ ਹੌਲੀ। ਸੋਚ ਕੇ ਵੇਖਿਓ ਤੁਸੀਂ। ਹੁਣ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਟਿਕੇ ਨੇ। ਪਹਿਲਾ ਜੰਗ ਭੰਗਾਣੀ ਦਾ ਹੋਇਆ, ਦੂਜੀ ਫੇਰ ਜੰਗ, ਜਿਹੜੀ ਦੂਜੀ ਜੰਗ ਹੋਈ ਅਨੰਦਪੁਰ ਸਾਹਿਬ ਦੀ ਪਹਿਲੀ ਜੰਗ, ਪਰ ਵੈਸੇ ਗਿਣਤੀ ਮੁਤਾਬਕ ਦੂਜੀ ਜੰਗ ਹੈ। ਅਨੰਦਪੁਰ ਸਾਹਿਬ ਦੀ ਪਹਿਲੀ ਜੰਗ ਜਿਹੜੀ ਸੀ ਉਹਦੇ ਵਿੱਚ ਔਰੰਗਜ਼ੇਬ ਦੀ ਫੌਜ ਸ਼ਾਮਲ ਹੈ, ਉਹ ਲੜੇ, ਪਰ ਪਾਤਸ਼ਾਹ ਨੇ, ਸਿੱਖਾਂ ਨੇ ਦੰਦ ਖੱਟੇ ਕੀਤੇ ਔਰੰਗਜ਼ੇਬ ਦੀ ਫੌਜ ਦੇ। ਦੂਜੀ ਜੰਗ ਜਿਹਦੇ ਵਿੱਚ ਭਾਈ ਬਚਿੱਤਰ ਸਿੰਘ ਹਾਥੀ ਨੂੰ ਭਜਾਉਂਦਾ ਹੈ ਨਾਗੜੀ ਮਾਰ ਕੇ। ਇਹ ਦੂਜੀ ਜੰਗ ਸੀ ਅਨੰਦਪੁਰ ਸਾਹਿਬ ਦੀ। ਇੱਦਾਂ ਛੋਟੀਆਂ ਛੋਟੀਆਂ ਜੰਗਾਂ ਬਹੁਤ ਹੋਈਆਂ, ਬਹੁਤ ਜੰਗਾਂ ਹੋਈਆਂ। ਹੁਣ ਜੰਗ ਹੋਈ ਕਦੀ, ਸਵਾਲ ਇਹ ਪੈਦਾ ਹੁੰਦਾ, ਜੰਗ ਹੋਈ ਕਿਉਂ? ਕਿਉਂਕਿ ਉਹਦਾ ਕਾਰਨ ਸੀ, ਪਾਤਸ਼ਾਹ ਤੇ ਕਿਸੇ ਨੂੰ ਕੁਝ ਕਹਿੰਦੇ ਹੀ ਨਹੀਂ, ਸਾਰੇ ਇਕੱਠੇ ਹੋ ਕੇ ਉਹ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਿੱਠੀ ਲਿਖਦੇ ਆ, ਜਿੰਨੇ ਰਾਜੇ ਸਾਰੇ ਇਕੱਠੇ ਹੋ ਗਏ ਤੇ ਗੁਰੂ ਗੋਬਿੰਦ ਸਿੰਘ ਨੂੰ ਇੱਕ ਚਿੱਠੀ ਲਿਖਦੇ ਆ। ਉਹ ਚਿੱਠੀ ਵਿੱਚ ਲਿਖਦੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਖਾਲੀ ਕਰ ਦਿਓ, ਤੁਹਾਨੂੰ ਅਸੀਂ ਬਖਸ਼ ਦਿੰਦੇ ਹਾਂ। ਮਹਾਰਾਜ ਕਹਿੰਦੇ ਖਾਲੀ ਤੇ ਮੈਂ ਤੁਸੀਂ ਮੈਨੂੰ ਕਰ ਲਈ ਤਾਂ ਕਹੋ ਜੇ ਮੈਂ ਤੁਹਾਡੀ ਜ਼ਮੀਨ ਤੇ ਬੈਠਾ ਹੋਵਾਂ। ਜੇ ਤਾਂ ਤੁਹਾਡੇ ਕਿਸੇ ਪੁਰਖੇ ਨੇ ਜ਼ਮੀਨ ਉੱਦਾਂ ਦਿੱਤੀ ਹੁੰਦੀ ਤੇ ਅਸੀਂ ਉੱਥੇ ਮਕਾਨ ਬਣਾਏ ਹੁੰਦੇ, ਤੁਸੀਂ ਖੋਹ ਲੈਂਦੇ। ਇਹ ਤੇ ਮੁੱਲ ਖਰੀਦ ਕੇ ਮਾਖੋਵਾਲ ਦੀ ਜ਼ਮੀਨ ਇੱਥੇ ਚੱਕ ਨਾਨਕੀ ਵਸਾਇਆ ਗਿਆ, ਜਿੱਥੇ ਅੱਜ ਅਸੀਂ ਬੈਠੇ ਹਾਂ। ਉਹ ਕਹਿੰਦੇ ਜੇ ਤੁਸੀਂ ਖਾਲੀ ਨਹੀਂ ਕਰੋਗੇ ਤੇ ਲੜਾਈ ਲਈ ਤਿਆਰ ਰਹੋ, ਜੰਗ ਕਰੋ ਸਾਡੇ ਨਾਲ। ਹੁਣ ਆਹ ਕੋਈ ਬਹਾਨਾ ਹੈ ਜੀ ਹੁਣ ਜੰਗ ਕਰਨ ਦਾ? ਮਤਲਬ ਉਹ ਚਾਹੁੰਦੇ ਸੀ ਕਿਉਂਕਿ ਅਨੰਦਪੁਰ ਸਾਹਿਬ ਨਗਾਰੇ ਵੀ ਵੱਜ ਰਹੇ ਨੇ, ਘੋੜਸਵਾਰੀ ਵੀ ਹੋ ਰਹੀ ਹੈ, ਸ਼ਸਤਰ ਵਿੱਦਿਆ ਵੀ ਸਿਖਾਈ ਜਾ ਰਹੀ ਹੈ। ਉਹ ਇਹ ਵੇਂਹਦੇ ਵੀ ਜੇ ਆਮ ਬੰਦਾ ਇੱਥੇ ਸ਼ਸਤਰ ਵਿੱਦਿਆ ਵੀ ਸਿੱਖੂ, ਘੋੜਸਵਾਰੀ ਵੀ ਸਿੱਖੂ, ਇਹ ਤੇ ਹੌਲੀ ਹੌਲੀ ਸਾਡੇ ਅੱਗੇ ਸਿਰ ਚੁੱਕਣਗੇ, ਅਸੀਂ ਜਾਵਾਂਗੇ ਕਿੱਧਰ ਨੂੰ ਫਿਰ? ਸਾਡੇ ਕੋਲ ਤਾਂ ਰਾਜ ਭਾਗ ਖਤਮ ਹੋ ਜਾਊਗਾ, ਇਹ ਤਾਂ ਸਾਨੂੰ ਅੱਖਾਂ ਵਿਖਾਉਣਗੇ। ਸਾਡੀ ਜਿਹੜੀ ਜਿਹੜੀ ਸਾਡੀ ਪ੍ਰਭੁਤਾ ਵਾ। ਤੇ ਮੈਂ ਗੱਲ ਬੇਨਤੀ ਕਰਾਂ, ਕੱਲੀ ਪਹਾੜੀ ਰਾਜਿਆਂ ਦੀ ਗੱਲ ਨਹੀਂ, ਇਹਨੂੰ ਆਪਣੇ ਪਰਿਵਾਰਾਂ ਤੇ ਲਾ ਕੇ ਵੇਖਿਓ। ਤਕੜਾ ਬੰਦਾ ਮਾਤੜ ਨੂੰ ਤਾਂ ਨਹੀਂ ਉੱਠਣ ਦਿੰਦਾ, ਉਹ ਕਹਿੰਦਾ ਥੱਲੇ ਰਹਿ ਤੂੰ। ਰਿਸ਼ਤੇਦਾਰ ਨਹੀਂ ਉੱਠਣ ਦਿੰਦਾ ਕਈ ਵਾਰੀ। ਕਈ ਵਾਰੀ ਰਿਸ਼ਤੇਦਾਰ ਦੇ ਆਪਣੇ ਕੋਲ ਗੱਡੀ ਭਾਵੇਂ ਹੋ ਸਕਦਾ ਉੱਨੀ ਸੌ ਨੱਬੇ ਦੀ ਹੋਵੇ, ਕੋਈ ਰਿਸ਼ਤੇਦਾਰ ਹੁਣ ਵੀ ਕਿਤੇ ਵਿਚਾਰਾ ਵੀਹ ਪੱਚੀ 'ਚ ਵੀ ਗੱਡੀ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਦੋ ਹਜ਼ਾਰ ਵੀਹ 'ਚ ਗੱਡੀ ਨਵੀਂ ਲਿਆਉਣ ਲੱਗਾ, ਤੇ ਉਹਦੀ ਗੱਡੀ ਵੇਖ ਕੇ ਇਹ ਭੁੱਲ ਜਾਣਾ ਵੀ ਸਾਡੇ ਕੋਲ ਤਾਂ ਪੰਦਰਾਂ ਸਾਲ ਪਹਿਲਾਂ, ਅਗਲੇ ਦੀ ਵੇਖ ਕੇ ਮੱਚ ਹੀ ਜਾਣਾ ਵੀ ਇਹਨਾਂ ਕੋਲ ਵੀ ਗੱਡੀਆਂ ਆ ਗਈਆਂ, ਇਹ ਵੀ ਹੁਣ ਕੋਠੀ ਪਾ ਕੇ ਬਹਿ ਗਏ ਆ, ਇਹਨਾਂ ਦੇ ਕੋਲ ਵੀ ਚਾਰ ਪੈਸੇ ਆ ਗਏ ਆ। ਮਤਲਬ ਇਹ ਹੁੰਦਾ ਕਿ ਪੈਸੇ ਆਉਣ, ਪਰ ਕਿਹਨਾਂ ਕੋਲ ਆਉਣ? ਬੋਲੋ ਜੀ, ਸਾਡੇ ਕੋਲ ਆਉਣ। ਕੋਠੀ ਕੋਠੀ ਪਾਈ ਜਾਵੇ, ਪਰ ਕੌਣ ਪਾਵੇ? ਅਸੀਂ ਪਾਈਏ। ਤੇ ਫਿਰ ਮੈਨੂੰ ਇਹ ਦੱਸਿਓ, ਇਹ ਗੱਲ ਇਕੱਲੀ ਬਿਰਤੀ ਪਹਾੜੀ ਰਾਜਿਆਂ ਦੀ ਸੀ ਕਿ ਅੱਜ ਸਾਡੇ 'ਚ ਵੀ ਹੈਗੀ ਆ? ਪਹਾੜੀ ਰਾਜੇ ਤੇ ਅੱਜ ਵੀ ਹੈਗੇ ਆ, ਪਰ ਪਹਾੜੀ ਰਾਜਿਆਂ ਨੇ ਰੂਪ ਬਦਲ ਲਿਆ। ਇਤਿਹਾਸ ਨੂੰ ਇੱਦਾਂ ਵਿਚਾਰੋ ਕਿ ਪਹਾੜੀ ਰਾਜੇ ਮਾੜੇ ਕਿਉਂ ਸੀ? ਉਹ ਆਂਦੇ ਸੀ ਵੀ ਅਸੀਂ ਕਿਸੇ ਨੂੰ ਆਪਣੀ ਪਰਜਾ 'ਚ ਉੱਠਣ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣੀ ਪਰਜਾ ਦਾ ਇੱਕ ਵਿਅਕਤੀ ਮੰਨਦੇ ਸੀ ਵੀ ਇਹ ਸਾਡੀ ਹੱਦ ਹੋ ਗਈ। ਜਿੱਦਣ ਤੁਹਾਡੇ ਤੇ ਬਿਪਤਾ ਪਈ, ਤੁਸੀਂ ਚੇਤਾ ਭੁਲਾ ਲਿਆ ਵੀ ਇਸੇ ਗੁਰੂ ਦੇ ਪਿਤਾ ਦੇ ਕੋਲ ਆਏ ਸੀ ਚੱਲ ਕੇ ਤੁਸੀਂ। ਅੱਜ ਤੁਹਾਨੂੰ ਪਰਜਾ ਦਾ ਇੱਕ ਆਮ ਇਨਸਾਨ ਹੀ ਦਿਸ ਰਿਹਾ ਗੁਰੂ। ਜਦੋਂ ਮੁਸੀਬਤ ਪਈ ਉਦੋਂ ਤੁਸੀਂ ਗੁਰੂ ਕੋਲ ਆਏ, ਅੱਜ ਤੁਹਾਨੂੰ ਗੁਰੂ ਇੱਕ ਆਮ ਵਿਅਕਤੀ ਦਿਸ ਰਿਹਾ। ਪਾਤਸ਼ਾਹ ਕਹਿੰਦੇ ਅਸੀਂ ਤੁਹਾਡੀ ਪਰਜਾ ਹੈ ਹੀ ਨਹੀਂ, ਅਸੀਂ ਤੇ ਅਕਾਲ ਪੁਰਖ ਦੀ ਫੌਜ ਹਾਂ।
ਅਸੀਂ ਤੇ ਸਿੱਧੇ ਅਕਾਲ ਦੀ ਪੁਜਾਰੀਆਂ ਸੀ ਤੁਹਾਡੇ, ਕਿਉਂਕਿ ਚੁੱਭਦਾ ਸੀ ਦੇਵੀ ਦੇਵਤੇ ਜਿਨ੍ਹਾਂ ਦੀ ਉਹ ਪੂਜਾ ਕਰ ਰਹੇ ਸੀ, ਜੋ ਕੁਝ ਉਹਨਾਂ ਦਾ ਸਾਰੇ ਜੋ ਮਨੂਵਾਦ ਨੇ ਸਮਾਜ ਵਿੱਚ ਖੜਾ ਕੀਤਾ ਸੀ, ਜਾਤ ਪਾਤ ਵਹਿਮ ਭਰਮ ਪਖੰਡ, gurbani ਦੀ ਰੌਸ਼ਨੀ ਸਾਹਮਣੇ ਸਭ ਕੁਝ ਉੱਡ ਰਿਹਾ ਸੀ। ਵੇਦ ਕੀ ਪੁੱਤਰੀ ਸਿਮਰਤੀ ਭਾਈ, ਸਾਂਕਲ ਜੇਵਰੀ ਲਹਿ ਆਈ। ਵੇਦ ਕੀ ਪੁੱਤਰੀ, ਵੇਦਾਂ ਵਿੱਚੋਂ ਸਿਮਰਤ ਨਿਕਲੀ, ਮਨੂ ਸਿਮਰਤੀ, ਤੇ ਸੰਸਾਰ ਲਈ ਕੀ ਲੈ ਕੇ ਆਈ? ਸਾਂਕਲ, ਸੰਗਲ, ਜੇਵਰੀ, ਰੱਸੀ ਲੈ ਆਈ। ਸੰਗਲ ਕੀ ਹੁੰਦੇ ਆ? ਸੰਗਲ ਨਾਲ ਕੀ ਕੀਤਾ ਜਾਂਦਾ? ਸੰਗਲ ਕਿਹਨੂੰ ਬੰਨ-, ਸੰਗਲ ਮੱਝ ਗਾਂ ਦੇ ਗਲ 'ਚ ਪਾ ਕੇ ਬੰਨਿਆ ਜਾਂਦਾ। ਤੇ ਹੁਣ ਤੁਸੀਂ ਸੋਚੋ ਕਿਸੇ ਬੰਦੇ ਨੂੰ ਸੰਗਲ ਨਾਲ ਬੱਧਾ ਹੋਵੇ ਚੰਗਾ ਲੱਗੂ? ਬੋਲੋ ਸੱਚ ਸੱਚ। ਕਿਸੇ ਇਨਸਾਨ ਨੂੰ। ਪਰ ਇਹ ਸੰਗਲ ਦਿਖਦੇ ਨਹੀਂ ਸੀ, ਉਹ ਸੰਗਲ ਅੱਜ ਵੀ ਹੈਗੇ। ਸੰਗਲ ਤੇ ਰੱਸੀ, ਸੰਗਲ ਸਾਂਕਲ ਜੇਵਰੀ ਲੈ ਹੈ ਆਈ। ਸੰਗਲ ਕੀ ਸੀ? ਇਹ ਬ੍ਰਾਹਮਣ ਹੈ, ਇਹ ਖੱਤਰੀ ਹੈ, ਇਹ ਸ਼ੂਦਰ ਹੈ, ਇਹ ਵੈਸ। ਰੱਸੀ ਕੀ ਸੀ? ਤੂੰ ਆਹ ਧਰਮ ਕੰਮ ਕਰਮ ਕਰਨੇ ਆ, ਤੂੰ ਇਹਦੀ ਪੂਜਾ ਕਰਨੀ ਆ, ਤੂੰ ਆਹ ਦਾਨ ਕਰਨਾ ਵਾ। ਅੱਛਾ, ਦਾਨ ਕਰਨਾ ਮਾਤੜ ਨੇ ਆ, ਪਰ ਕਰਨਾ ਤਗੜੇ ਨੂੰ ਆ। ਦਾਨ ਕਰਨਾ ਗਰੀਬ ਨਹੀਂ ਆ, ਤੇ ਕਰਨਾ ਕਿਹਨੂੰ ਆ? ਬੋਲੋ ਪਿਆਰਿਓ, ਤਗੜੇ ਨੂੰ। ਅੱਛਾ, ਮਾਤੜ ਮਾੜਾ ਵਾ, ਪਰ ਉਹਦਾ ਦਾਨ ਪਿਆਰਾ ਵਾ। ਵੈਸੇ ਦ-, ਮਾਤੜ ਬੰਦੇ ਨੂੰ ਕਹਿੰਦੇ ਤੂੰ ਮਾੜਾ ਵਾ, ਪਰ ਉਹਦੀ ਦਿੱਤੀ ਹੋਈ ਵਸਤੂ ਪਿਆਰੀ ਲੱਗਣ ਲੱਗ ਪਈ। ਹੁਣ ਬਾਣੀ 'ਚ ਲਿਖਿਆ, ਵੇਦ ਕੀ ਪੁੱਤਰੀ ਸਿਮਰਤ ਭਾਈ, ਸਾਂਕਲ ਜੇਵਰੀ ਲੈ ਹੈ ਆਈ। ਇਹ ਸੰਸਾਰ ਲਈ ਸੰਗਲ ਤੇ ਰੱਸੀਆਂ ਲੈ ਕੇ ਆਈ। ਕਿਹੜੀਆਂ? ਇਹ ਦਿਸਦੀਆਂ ਨਹੀਂ ਸੀ, ਅੱਜ ਵੀ ਸੰਗਲ ਰੱਸੀਆਂ ਨੇ। ਕਦੀ ਵੇਖਿਓ ਲੋਕਾਂ ਨੂੰ ਕਰਮ ਕਾਂਡ ਕਰਦੇ ਆ? ਆ ਕਈ ਵਾਰੀ ਨਹਿਰਾਂ ਉੱਤੋਂ ਦੀ ਗੱਡੀ ਲੈ ਕੇ ਜਦੋਂ ਲੰਘਣ ਦਾ ਮੌਕਾ ਮਿਲਦਾ ਆ, ਮੈਂ ਕਿਹਾ ਕੱਲ੍ਹ ਪਰਸੋਂ ਦੀ ਗੱਲ ਹੀ ਹੈ, ਜਦੋਂ ਅਸੀਂ ਸਮਾਗਮ ਤੋਂ ਜਾ ਰਹੇ ਸੀ, ਨਦੀ ਦੇ ਉੱਤੋਂ ਦੀ ਜਦੋਂ ਗੱਡੀ ਲੰਘਾਈ, ਮੈਂ ਜਲੰਧਰ ਦੇ ਏਰੀਏ ਦੀ ਗੱਲ ਹੈ, ਤੇ ਪੜ੍ਹੇ ਲਿਖੇ ਲੋਕ ਹੱਥਾਂ 'ਚ ਲਿਫਾਫੇ ਫੜ ਕੇ ਗੱਡੀਆਂ ਡੱਕ ਡੱਕ ਕੇ ਨਹਿਰਾਂ ਦੇ ਉੱਤੋਂ ਸੁੱਟ ਰਹੇ ਸਮਾਨ। ਕਿਉਂ ਸੁੱਟ ਰਹੇ ਜੀ? ਸਮਗਰੀ ਕੋਈ ਫ੍ਰੀ ਥੋੜ੍ਹਾ ਆਉਂਦੀ ਹੈ। ਜੋ ਸਮਾਨ ਲੋਕੀ ਜੋ ਵੀ ਲੈ ਲੈ ਕੇ ਨਹਿਰਾਂ 'ਚ ਪਾਣੀ ਚੱਲਦੇ ਸੁੱਟ ਰਿਹਾ, ਕਿਉਂ ਸੁੱਟ ਰਿਹਾ? ਉਹਨਾਂ ਨੂੰ ਕਿਸੇ ਨੇ ਇਹ ਸੁੱਟਣ ਲਈ ਕਿਹਾ ਵਾ ਕਿ ਤੁਹਾਡੇ ਗਲੋਂ ਬਲਾ ਲੱਥੇ, ਕਿਸੇ ਦੇ ਪੁੱਤ ਦਾ ਰਿਸ਼ਤਾ ਨਹੀਂ ਹੋ ਰਿਹਾ, ਕਿਸੇ ਦੀ ਜਵਾਈ ਦੇ ਨਾਲ ਪ੍ਰੋਬਲਮ ਚੱਲ ਰਹੀ ਆ, ਕਿਸੇ ਦਾ ਵੀਜ਼ਾ ਨਹੀਂ ਲੱਗ ਰਿਹਾ, ਕਿਸੇ ਦੇ ਪੁੱਤਰ ਨੂੰ ਦੋ ਤਿੰਨ ਸਾਲ ਵਿਆਹੇ ਨੂੰ ਹੋ ਗਏ ਆ, ਔਲਾਦ ਨਹੀਂ ਹੋ ਰਹੀ, ਕਿਸੇ ਦੀ ਮੱਝ ਦੁੱਧ ਨਹੀਂ ਦੇ ਰਹੀ, ਕਿਸੇ ਦੀ ਦੁਕਾਨ ਨਹੀਂ ਚੱਲ ਰਹੀ। ਉਹਨੂੰ ਕੀ ਆਂਦੇ ਭਲਾ? ਆਹ ਸਮਗਰੀ ਲੈ ਜਾ। ਇਹਨੂੰ ਕਿੱਥੇ ਸੁੱਟਿਆ? ਪਾਣੀ ਸੁੱਟਿਆ। ਤੇ ਹਰ ਨਦੀ ਦੇ ਉੱਤੇ ਵੈਸੇ ਪ੍ਰਸ਼ਾਸਨ ਖਲੋਣਾ ਚਾਹੀਦਾ, ਪੁਲਿਸ ਦੇ ਬੰਦੇ ਖਲੋਣ, ਜਿਹੜਾ ਸੁੱਟੇ ਉਹਨੂੰ ਕੋਈ ਸਫਾਈ ਕਰਕੇ ਆ ਥੱਲੇ ਆ ਚੁੱਕ ਕੇ ਲਿਆ, ਚੁੱਕ ਕੇ ਲਿਆ, ਖੜੋ ਇੱਥੋਂ, ਤੁਸੀਂ ਪਾਣੀ ਗੰਦਾ ਕਰੀ ਜਾਂਦੇ।
ਕਿੰਨੇ ਲੋਕ ਜਿਹੜੇ ਇਸ ਪਾਣੀ ਨੂੰ ਗੰਧਲਾ ਕਰ ਰਹੇ ਆ। ਹਰ ਥਾਂ ਤੇ, ਹਰ ਥਾਂ ਤੇ ਸਮੱਸਿਆ, ਵਹਿਮੀ ਬੰਦਾ। ਗੁਰੂ ਸਾਹਿਬ ਜੀ ਨੇ ਉਹ ਭਾਰ ਲਾਤਾ। ਗੁਰੂ ਸਾਹਿਬ ਨੇ ਦੱਸ ਦਿੱਤਾ ਕਿ ਭਾਈ ਇਹਨਾਂ ਕਰਮ ਕਾਂਡਾਂ, ਇਹਨਾਂ ਪਖੰਡਾਂ ਚੋਂ ਬਾਹਰ ਨਿਕਲੋ, ਇਹਨਾਂ ਵਿੱਚ ਕੁਝ ਨਹੀਂ ਪਿਆ, ਕੋਈ ਕਿਸੇ ਦਾ ਇੱਦਾਂ ਨਹੀਂ ਵਿਗਾੜ ਸਕਦਾ, ਇਹਨਾਂ ਗੱਲਾਂ ਚੋਂ ਬਾਹਰ ਨਿਕਲੋ। ਇਹ ਗੱਲਾਂ ਬ੍ਰਾਹਮਣਾਂ ਨੂੰ, ਪਹਾੜੀ ਰਾਜਿਆਂ ਨੂੰ ਹਜਮ ਨਾ ਹੋਈਆਂ, ਉਹ ਇਕੱਠੇ ਹੋ ਕੇ ਆਉਂਦੇ ਰਹੇ। ਅੱਛਾ, ਬ੍ਰਾਹਮਣ ਜਿਹੜੇ ਸੀ ਉਹਨਾਂ ਨੂੰ ਤੇ ਆਪਣੀ ਸਮੱਸਿਆ ਸੀ, ਉਹਨਾਂ ਨੂੰ ਤੇ ਇਹ ਸੀ ਕਿ ਪਰਜਾ ਸਾਡੇ ਅਗਾੜੀ ਸਿਰ ਚੁੱਕ ਕੇ ਬੋਲੇਗੀ। ਜਿਹੜੇ ਹਿੰਦੂ ਪਹਾੜੀ ਰਾਜੇ ਸੀ ਉਹਨਾਂ ਨੂੰ ਆਪਣੀ ਸਮੱਸਿਆ ਸੀ ਕਿ ਆਮ ਪਰਜਾ ਦੇ ਲੋਕ ਸਾਡੇ ਅਗਾੜੀ ਸਿਰ ਚੁੱਕ ਕੇ ਬੋਲਣਗੇ, ਅਸੀਂ ਅਸੀਂ ਰਾਜੇ ਤੇ ਰਹਿ ਹੀ ਨਾ। ਫਿਰ ਜੇ ਰਾਜਿਆਂ ਕੋਲ ਵੀ ਉਹ ਸਹੂਲਤਾਂ ਵਾ, ਪਰਜਾ ਦੇ ਆਮ ਬੰਦਿਆਂ ਕੋਲ ਵੀ ਉਹ ਸਹੂਲਤਾਂ ਹੋ ਗਈਆਂ, ਸਾਡੇ ਤੇ ਇਹਨਾਂ 'ਚ ਫਰਕ ਹੀ ਰਹਿ ਗਿਆ। ਆਮ ਬੰਦਾ ਤਗੜਾ ਪ੍ਰਭਾਵ ਇਹੋ ਪਾਉਂਦਾ ਨਾ। ਹੁਣ ਤੁਸੀਂ ਮੰਨ ਲਓ ਇੱਕ ਬੰਦੇ ਦੇ ਕੋਲ ਗੱਡੀ ਹੋਵੇ ਵੱਡੀ, ਉਹ ਕਿਸੇ ਰਿਸ਼ਤੇਦਾਰ ਦੇ ਘਰ ਜਾਵੇ, ਸਾਰੇ ਤਾਂ ਨਹੀਂ ਇੰਜ ਕਰਦੇ ਉੱਦਾਂ, ਸਾਰੇ ਤਾਂ ਨਹੀਂ ਇੰਜ ਕਰਦੇ, ਪਰ ਆਮ ਹੁੰਦਾ ਨਾ ਬੰਦਾ ਕਈ ਵਾਰੀ ਵੱਡੀ ਕਾਰ ਲੈ ਕੇ ਵੀ ਅਗਲੇ ਤੇ ਪ੍ਰਭਾਵ ਪਾਉਂਦਾ, ਅਗਲੇ ਨੂੰ ਦੱਸਣਾ ਚਾਹੁੰਦਾ ਕਿ ਭਾਈ ਮੈਂ ਤਗੜਾ। ਤੇ ਜੇ ਰੱਬ ਨਾ ਕਰੇ ਅਗਲਾ ਵੀ ਵੱਡੀ ਲੈ ਆਵੇ ਤੇ ਫਿਰ ਆਪਣੀ ਨਾਲ ਹੀ ਉਦੋਂ ਛੋਟੀ ਲੱਗਣ ਲੱਗ ਪੈਂਦੀ, ਉਹਨੂੰ ਖੁਸ਼ੀ ਨਹੀਂ ਹੁੰਦੀ। ਨਾ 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 ਨਾ। ਇਸੇ ਨੂੰ ਆਖਿਆ ਸੀ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣੈ ਕੋਈ। ਸਾਰਾ ਜਗਤ ਹੀ ਮਰੀ ਜਾਂਦਾ, ਪਰ ਕਿਸੇ ਨੂੰ ਮਰਨ ਦਾ ਅਸਲੀ ਤਰੀਕਾ ਨਹੀਂ ਆਇਆ। ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਐਸੀ ਮਰਨੀ ਕਿਹੜੀ ਹੈ? ਗੁਰੂ ਦੀ ਸਿੱਖਿਆ ਲੈ ਕੇ ਬੁਰਿਆਂ ਕੰਮਾਂ ਵੱਲੋਂ ਮਰ ਜਾਓ, ਬੁਰਿਆਂ ਕੰਮਾਂ ਨਾਲ ਲਿੰਕ ਤੋੜ ਜਾਓ, ਫਿਰ ਤੁਹਾਡੀ ਆਤਮਿਕ ਮੌਤ ਕਦੀ ਨਹੀਂ ਹੋਏਗੀ। ਬਾਣੀ 'ਚ ਗੁਰੂ ਅਮਰਦਾਸ ਨੇ ਫਿਰ ਕਿਹਾ ਸੀ ਨਾ, ਕਿਆ ਜਾਣਾ ਕਿਵੇਂ ਮਰੇਂਗੇ। ਕਹਿੰਦੇ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਵੀ ਕਿੱਦਾਂ ਮਰਨਾ ਵਾ, ਮਰਨ ਦਾ ਤਰੀਕਾ ਕੀ, ਕਿਆ ਜਾਣਾ ਕਿਵੇਂ ਮਰੇਂਗੇ, ਕੈਸਾ ਮਰਨਾ ਹੋਏ। ਸਾਨੂੰ ਤਾਂ ਇਹ ਨਹੀਂ ਪਤਾ ਲੱਗਾ ਅਜੇ ਤੱਕ ਵੀ ਅਸਲੀ ਮੌਤ ਕਿਵੇਂ ਮਰੀਦੀ ਹੈ। ਪਰ ਨਾਲ ਕਹਿ ਦਿੱਤਾ, ਜੇਕਰ ਸਾਹਿਬ ਮਨੋਂ ਨਾ ਵਿਸਰੈ, ਜੇ ਕਿਤੇ ਮਾਲਕ ਰੱਬ ਹਿਰਦੇ ਚੋਂ ਭੁੱਲੇ ਨਾ ਤਾਂ ਸਹਿਲਾ ਮਰਨਾ ਹੋਏ, ਮਰਨਾ ਸੌਖਾ ਹੋ ਸਕਦਾ ਹੈ। ਜੇ ਅੰਦਰ ਗੁਰੂ ਦੀ sikhi ਟਿਕ ਜਾਏ ਨਾ, ਗੁਰੂ ਦੀ vichar ਟਿਕ ਜਾਏ, ਫਿਰ ਤੁਹਾਨੂੰ ਸਾਰਾ ਕੁਝ ਚੰਗਾ ਨਜ਼ਰ ਆਏਗਾ, ਭਲਾ ਨਜ਼ਰ ਆਏਗਾ। ਤੇ ਇੱਕ ਬੇਨਤੀ ਕਰਾਂ ਗੁਰੂ ਕੇ ਪਿਆਰਿਓ, ਸਵੇਰੇ ਜਦੋਂ ਉੱਠਦੇ ਆ ਨਾ, ਸ਼ੁਕਰਾਨਾ ਕਰਕੇ ਉੱਠਿਆ ਕਰੀਏ, ਦਾਤਾ ਇਹ ਤੇਰੀ ਰਹਿਮਤ ਹੈ। ਕਦੀ ਆਪਣੇ ਆਪ ਨੂੰ ਢਹਿੰਦੀ ਕਲਾ ਚ ਲੈ ਕੇ ਨਹੀਂ ਜਾਣਾ ਵੀ ਮੈਂ ਬੜਾ ਮਾਤੜ ਹਾਂ, ਮੈਂ ਬੜਾ ਗਰੀਬ ਹਾਂ। ਗਰੀਬੀ ਅਮੀਰੀ ਪੈਸੇ ਦੀ ਨਹੀਂ, ਗਰੀਬੀ ਅਮੀਰੀ ਅੰਦਰ ਦੀ ਹੁੰਦੀ ਹੈ। ਜੇ ਸੰਸਾਰ ਦਾ ਇੱਕ ਬੰਦਾ ਰੋਜ਼ ਦਿਨ ਰਾਤ ਯਤਨ ਕਰਦਾ ਕਿ ਮੇਰੇ ਕੋਲ ਅੱਜ ਗਰੀਬੀ ਹੈ, ਮੈਂ ਹੌਲੀ ਹੌਲੀ ਇਸ ਗਰੀਬੀ ਨੂੰ ਕੱਟਣਾ ਵਾ ਤੇ ਚਾਰ ਪੈਸੇ ਪੁੱਤਾਂ ਧੀਆਂ ਨੂੰ ਕਮਾ ਕੇ ਦੇਣੇ ਆ, ਟਾਰਗੇਟ ਹੁੰਦਾ ਨਾ ਬੰਦੇ ਦਾ। ਰਿਕਸ਼ੇ ਵਾਲਾ ਵੀ ਪੜ੍ਹਾ ਰਿਹਾ ਆਪਣੇ ਬੱਚੇ ਨੂੰ, ਆਟੋ ਵਾਲਾ ਵੀ ਪੜ੍ਹਾ ਰਿਹਾ ਆਪਣੇ ਬੱਚੇ ਨੂੰ, ਦਿਹਾੜੀਦਾਰ ਵੀ ਬੰਦਾ ਚਾਹੁੰਦਾ ਮੇਰਾ ਬੱਚਾ ਪੜ੍ਹੇ। ਤੇ ਜੇ ਮੈਂ ਪੈਦਾ ਗਰੀਬ ਹੋਇਆ ਤੇ ਮੈਂ ਆਪ ਮਰਾਂ ਨਾ ਕਮ ਸੇ ਕਮ ਗਰੀਬ। ਇਹ ਕਿਹੜੀ ਅਮੀਰੀ ਹੈ? ਬਾਹਰ ਦੀ, ਪੈਸੇ ਦੀ, ਚਾਰ ਪੈਸੇ ਆਉਣ ਜਾਇਦਾਦ ਆਵੇ। ਕਦੀ ਮਨ ਦੀ ਗਰੀਬੀ ਬਾਰੇ ਵੀ ਇਹ ਸੋਚਿਆ?
ਕਿ ਮਨ ਦੀ ਗਰੀਬੀ 'ਚ ਮੈਂ ਪੈਦਾ ਹੋਇਆ, ਪਰ ਮੈਂ ਮਰਨਾ ਮਨ ਦੀ ਗਰੀਬੀ 'ਚ ਨਹੀਂ ਹੈ। ਹੁਣ ਤੁਸੀਂ ਕਹੋਗੇ ਮਨ ਦੀ ਗਰੀਬੀ ਕਿਹੜੀ ਹੁੰਦੀ ਹੈ? ਵਿਕਾਰਾਂ ਵਾਲਾ ਜੀਵਨ ਮਨ ਦੀ ਗਰੀਬੀ ਹੈ, ਦੈਵੀ ਗੁਣਾਂ ਵਾਲਾ ਜੀਵਨ ਅਮੀਰੀ ਹੈ। ਹੁਣ ਦੱਸਿਓ, ਮਨ ਦੀ ਗਰੀਬੀ ਜੀਵ ਰਿਹਾ ਬੰਦਾ ਕਿ ਮਨ ਦੀ ਅਮੀਰੀ ਜੀਵ ਰਿਹਾ ਬੰਦਾ? ਔਗਣਾਂ ਨਾਲ ਜੀਵਨ ਜੀਵ ਰਿਹਾ ਕਿ ਗੁਣਾਂ ਨਾਲ ਜੀਵਨ ਜੀਵ ਰਿਹਾ ਭਲਾ ਬੰਦਾ? ਬੋਲ ਕੇ ਦੱਸਿਓ ਜੀ। ਲੋਕ ਔਗਣਾਂ ਕੀ ਬੰਨ੍ਹੈ ਗੰਠੜੀ, ਗੁਣ ਨਾ। ਤੇ ਫਿਰ ਦੱਸਿਓ ਭਲਾ, ਬੰਦੇ ਦੇ ਕੋਲ ਭਾਵੇਂ ਤਿੰਨ ਮੰਜ਼ਲੀ ਕੋਠੀ ਹੋਵੇ, ਜੇ ਉਹਦਾ ਜੀਵਨ ਵਿਕਾਰੀ ਹੈ, ਬਾਣੀ ਆਂਦੀ ਤੂੰ ਮਨ ਦਾ ਗਰੀਬ ਹੈ, ਤੂੰ ਮਨ ਦਾ ਕੰਗਾਲ ਹੈ। ਜੇ ਮਨ ਦੀ ਗਰੀਬੀ, ਤਾਂਹੀਓ ਤੇ ਆਪਾਂ ਕਈ ਵਾਰੀ ਬੰਦੇ ਨੂੰ ਕਹਿੰਦੇ ਉਹ ਬੰਦੇ ਕੋਲ ਹੈਗਾ ਸਾਰਾ ਕੁਝ ਆ, ਪਰ ਨੀਅਤ ਬੜੀ ਇਹਦੀ, ਇੱਦਾਂ ਨਹੀਂ ਕਹਿੰਦੇ ਆਪਾਂ, ਜਾਣੀ ਕਿ ਮਨ ਦੀ ਬੜੀ ਗਰੀਬੀ ਹੈ, ਮਨ ਦੀ ਇਹਦੀ ਭੁੱਖ ਮਰਦੀ ਨਹੀਂ। ਤੇ ਕਈ ਬੰਦੇ ਤੁਸੀਂ ਵੇਖਿਓ ਭਾਵੇਂ ਪੈਸੇ ਉਹਨਾਂ ਕੋਲ ਥੋੜ੍ਹੇ ਹੋਣ, ਪਰ ਅੰਦਰੋਂ ਬੜੇ ਰੱਜੇ ਹੁੰਦੇ ਆ। ਆਹ ਰਾਸ਼ਨ ਨਹੀਂ ਸੀ ਜਦੋਂ ਕੋਵਿਡ ਆਇਆ, ਕਈ ਬੰਦੇ ਇੱਦਾਂ ਦੇ ਰੱਜੇ ਵੇਖੇ ਜਿਨ੍ਹਾਂ ਦੇ ਕੋਲ ਸੱਚੀ ਰਾਸ਼ਨ ਥੋੜ੍ਹਾ ਸੀ, ਪਰ ਉਹਨਾਂ ਮੰਗਿਆ ਨਹੀਂ। ਉਹ ਕਹਿੰਦੇ ਜਿੰਨਾ ਹੈਗਾ ਸਾਰ ਲੈਣਾ। ਆ ਪੀਲੇ ਕਾਰਡ ਨਹੀਂ ਬਣਦੇ, ਪਤਾ ਨਹੀਂ ਇੱਥੇ ਬਣਦੇ ਕਿ ਨਹੀਂ ਬਣਦੇ, ਉੱਥੇ ਪੰਜਾਬ ਤੇ ਬਣਦੇ ਆ। ਅੱਛਾ, ਕਮਾਲ ਦੀ ਗੱਲ ਤੁਸੀਂ ਵੇਖੋ, ਕਈ ਚੰਗੇ ਚੰਗੇ ਪੈਸੇ ਵਾਲਿਆਂ ਨੇ ਵੀ ਪੀਲੇ ਕਾਰਡ ਬਣਾਏ ਆ। ਦੱਸੋ, ਉਹ ਤੁਹਾਨੂੰ ਮੌਤ ਪੈ ਜਾਏ, ਮਾਤੜ ਨੂੰ ਲੈ ਲੈਂਦੇ ਹੋ। ਹਾਲਾਤ ਵੇਖੋ ਸਾਡੇ, ਨੀਅਤ ਰੱਜੂ ਕਦੀ? ਆ ਦਾਜ ਵੀ ਤੇ ਇਦਾਂ ਹੀ ਆ, ਘਰ 'ਚ ਟਰੈਕਟਰ ਖਲੋਤਾ, ਕੰਪੈਨਾਂ ਖਲੋਤੀਆਂ, ਬੁਲਟ ਮੋਟਰਸਾਈਕਲ ਖਲੋਤਾ, ਗੱਡੀਆਂ ਖਲੋਤੀਆਂ, ਫੇਰ ਵੀ ਜਦੋਂ ਪੁੱਤਾਂ ਧੀਆਂ ਦੇ ਰਿਸ਼ਤੇ ਹੁੰਦੇ ਨੇ, ਬੰਦਾ ਕਹਿੰਦਾ ਫਰੀ ਦਾ ਆਉਣ ਦਿਓ ਜੇ ਕੋਈ ਆਉਂਦਾ ਤੇ। ਇਹ ਨਹੀਂ ਵੇਂਹਦੇ ਵੀ ਜਿਹਨਾਂ ਧੀ ਦੇਤੀ ਪਿੱਛੇ ਰੱਖਿਆ ਕੀ। ਵੈਸੇ ਅਗਲੀ ਪੀੜ੍ਹੀ ਹੁਣ ਹੌਲੀ ਹੌਲੀ ਫਰਕ ਪੈ ਰਿਹਾ, ਜੁਰਤ ਕਰਕੇ ਇਹ ਗੱਲ ਕਹਿ ਰਹੀ ਆ ਵੀ ਅਸੀਂ ਇਹ ਕੰਮ ਨਹੀਂ ਕਰਨਾ। ਹੁਣ ਅੱਗੇ ਹੌਲੀ ਹੌਲੀ ਫਰਕ ਪੈ ਰਿਹਾ ਜੀ, ਸਾਰੇ ਤਾਂ ਨਹੀਂ ਪਰ ਕਾਫੀ ਹੱਦ ਤੱਕ ਇਸ ਗੱਲ ਤੇ ਵਰਕ ਹੋ ਰਿਹਾ। ਇਹ ਅਰਦਾਸ ਕਰੋ ਕਿ ਹੇ ਸੱਚਿਆ ਪਾਤਸ਼ਾਹ, ਸਾਡਾ ਪੁੱਤ ਧੀ ਇੰਨੀ ਕਮਾਈ ਕਰੇ, ਸਾਡਾ ਪੁੱਤ ਹੀ ਇੰਨੀ ਮਿਹਨਤ ਕਰੇ ਕਿ ਆਪਣਾ ਘਰ ਵਧੀਆ ਬਣਾਵੇ, ਸੋਫੇ ਆਪਣੇ ਬਣਾ ਲਵੇ, ਆਪਣੇ ਬੈੱਡ ਬਣਾ ਲਵੇ, ਸਾਨੂੰ ਕਿਸੇ ਦੇ ਮੂੰਹ ਵੱਲ ਵੇਖਣਾ ਹੀ ਨਾ ਪਵੇ। ਨਾਲੇ ਆਪਣੀ ਖਰੀਦੀ ਚੀਜ਼ ਦਾ ਆਨੰਦ ਵੱਖਰਾ ਹੀ ਹੁੰਦਾ। ਅੱਛਾ, ਇੱਕ ਹੋਰ ਐਗਜ਼ਾਮਪਲ ਦੇਵਾਂ। ਤੁਸੀਂ ਕਾਰ ਆਪਣੀ ਖਰੀਦ ਕੇ ਲਿਆਂਦੀ ਹੈ ਨਾ, ਤੇ ਪਿੰਡ ਵਿੱਚੋਂ ਤੁਹਾਡਾ ਕੋਈ ਦੋਸਤ ਰਿਸ਼ਤੇਦਾਰ ਮੰਗਣ ਆ ਜਾਏ, ਮੰਨ ਲਓ ਮੈਂ ਐਗਜ਼ਾਮਪਲ ਦੇਵਾਂ, ਸੱਸ ਦਾ ਭਤੀਜਾ ਹੀ ਮੰਗਣ ਆ ਜਾਏ ਕਾਰ ਵੀ ਮੈਨੂੰ ਇੱਕ ਦਿਨ ਲਈ ਚਾਹੀਦੀ ਹੈ, ਤੇ ਜੇ ਕਮਾਈ ਕਰਕੇ ਪੁੱਤ ਨੇ ਲਈ ਹੋਊਗੀ, ਯਾਨੀ ਕਿ ਉਧਰੋਂ ਮਾਮੇ ਦਾ ਪੁੱਤ ਮੰਗਣ ਆ ਜਾਏ ਤੇ ਇੱਧਰ ਭੂਆ ਦੇ ਪੁੱਤ ਦੀ ਕਾਰ ਹੋਵੇ, ਤੇ ਦੇਣ ਲੱਗਿਆ ਕਿਸੇ ਨੂੰ ਪੁੱਛਣ ਦੀ ਲੋੜ ਪਊ ਭਲਾ? ਅੱਗੇ ਅੱਗੇ ਤੁਸੀਂ ਖਾਲੀ ਥਾਂ ਭਰਨੀ, ਹੁਣ ਪੁੱਛਣ ਦੀ ਲੋੜ ਪਊਗੀ? ਨਾ ਸੱਸ ਨੂੰ, ਨਾ ਕਿਸੇ ਨੂੰ, ਨਾ ਹੁਣ ਲੈ ਜਾ ਕੋਈ ਗੱਲ। ਤੇ ਜੇ ਦਾਜ ਚ ਆਈ ਹੋਈ, ਪਹਿਲਾਂ ਕਿਹਦੇ ਕੋਲ ਸਾਈਨ ਕਰਾਉਣੇ ਪੈਣੇ ਭਲਾ?
ਤੇ ਬੰਦਿਆ ਤੈਨੂੰ ਫੇਰ ਨਹੀਂ ਸਮਝ ਆ ਰਹੀ, ਹੁਣ ਹੀ ਸਮਝ ਲਾ। ਪਹਿਲਾਂ ਮੈਡਮ ਨੂੰ ਫੋਨ ਲਾ ਕੇ ਪੁੱਛਣਾ ਪੈਣਾ, ਦੇ ਦਈਏ ਜੀ, ਕਾਰ ਦੇ ਦਈਏ। ਤੇ ਜੇ ਤੇ ਉਹਨੇ ਲਾਤੀ ਕਲਾਸ ਤੇ ਫੇਰ ਤਾਂ ਤੂੰ ਭਾਵੇਂ ਪੰਜਾਹ ਕਿੱਲਿਆਂ ਦਾ ਮਾਲਕ ਆ, ਫੇਰ ਤਾਂ ਬਸ ਉਸ ਹੈਗਾ ਨਹੀਂ ਬੀਬੀ ਨਹੀਂ ਮੰਨਦੀ, ਨਹੀਂ ਬੀਬੀ ਉਹ ਨਹੀਂ ਮੰਨਦੀ। ਤੇ ਬੀਬੀ ਨੂੰ ਸਮਝ ਆ ਗਈ ਵੀ ਇਹਦੇ ਨਾਲੋਂ ਚੰਗਾ ਆਪਣੀ ਹੁੰਦੀ ਨਾ ਫਾਇਦਾ ਸੀ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਆਪਣੇ ਪੁੱਤਾਂ ਨੂੰ ਇੰਨੇ ਕਾਬਲ ਬਣਾਓ, ਆਪਣੇ ਪੁੱਤਾਂ ਨੂੰ ਇੰਨੀ ਮਿਹਨਤ, ਅਗਲੀ ਪੀੜ੍ਹੀ ਤਾਂ ਸਾਡੇ ਮਨਾਏ ਦਿਨ ਸਫਲ ਨੇ। ਨੀਅਤ ਮਨ ਦੀ ਗਰੀਬੀ ਕੱਢੋ ਅੰਦਰੋਂ। ਜਿਵੇਂ ਕੋਈ ਬਾਹਰ ਦੀ ਗਰੀਬੀ ਬੰਦਾ ਕੱਢਣ ਲਈ ਦਿਨ ਰਾਤ ਨਹੀਂ ਕਰਦਾ, ਇੱਕ ਵੀ ਗਰੀਬ ਜੀ ਬਾਹਰ ਨਿਕਲਣਾ, ਚਾਰ ਪੈਸੇ ਬੰਦੇ ਕੋਲ, ਤੇ ਕਦੀ ਮਨ ਦੀ ਗਰੀਬੀ ਕੱਢਣ ਵਾਸਤੇ ਯਤਨ ਕੀਤਾ? ਮਨ ਦੀ ਗਰੀਬੀ ਨਿਕਲਣੀ ਹੈ ਗੁਰੂ ਦੀ ਬਾਣੀ ਪੜ੍ਹਿਆਂ, ਸਮਝਿਆਂ, ਵਿਚਾਰਿਆਂ। ਕਿਸੇ ਦਾ ਵੀ ਭਲਾ, ਕਿਸੇ ਬਾਰੇ ਵੀ ਬੁਰਾ ਨਾ ਸੋਚੋ ਤੇ ਨਾ ਬੁਰਾ ਕਰੋ। ਜੇ ਸੱਚੀ ਤੰਦਰੁਸਤ ਰਹਿਣਾ ਚਾਹੁੰਦੇ ਆ ਨਾ, ਇੱਕ ਟਾਰਗੇਟ ਮਿਸ ਕੇ ਵੇਖੋ, ਆਪਣੇ ਆਪ ਤੇ ਕੰਮ ਕਰਕੇ ਵੇਖੋ, ਨਾ ਕਿਸੇ ਦਾ ਬੁਰਾ ਸੋਚੋ ਤੇ ਨਾ ਬੁਰਾ ਕਰੋ। ਵੇਖਿਓ ਆ ਅੱਧੀਆਂ ਦਵਾਈਆਂ ਉੱਦਾਂ ਹੀ ਛੁੱਟ ਜਾਣੀਆਂ ਆਪਣੀਆਂ। ਆੜੀਆਂ ਦਵਾਈਆਂ ਨਹੀਂ ਖਾ ਰਹੇ ਆਪਾਂ, ਆੜਾ ਅੰਦਰੋਂ ਖੇੜਾ, ਖੁਸ਼ ਨਹੀਂ ਰਹਿ ਰਿਹਾ ਬੰਦਾ। ਖੁਸ਼ ਰਹਿਣ ਦਾ ਵੀ ਇੱਕ ਨੁਕਤਾ ਵਾ ਸਾਧ ਸੰਗਤ ਜੀ, ਇਹ ਵੀ ਇੱਕ ਖੁਸ਼ ਰਹਿਣ ਦਾ ਨੁਕਤਾ ਵਾ। ਭਲਾ ਸੋਚੋ ਹਰ ਇੱਕ ਦਾ। ਹੇ ਸੱਚਾ ਪਾਤਸ਼ਾਹ ਰਹਿਮਤ ਆ ਤੇਰੀ, ਬਖਸ਼ਿਸ਼ ਆ ਮੇਰੇ ਮਾਲਕਾ। ਹੰਕਾਰ ਨਹੀਂ ਕਰਨਾ, ਆਪਣੇ ਆਪ ਨੂੰ ਆਪ ਵੱਡਾ ਨਹੀਂ ਸਮਝਣਾ। ਲੋਕ ਕਹਿਣ ਬੰਦਾ ਬੜਾ ਵਧੀਆ, ਆਪਣੇ ਮੂੰਹ ਆਪੇ ਕਹੀ ਜਾਣਾ ਮੇਰੇ ਵਰਗਾ ਬੰਦਾ ਹੀ ਕੋਈ ਨਹੀਂ। ਭਗਤ ਪੂਰਨ ਸਿੰਘ ਨੇ ਆਪਣੇ ਮੂੰਹ ਥੋੜ੍ਹਾ ਕਿਹਾ ਸੀ ਮੈਂ ਬਹੁਤ ਵਧੀਆ ਹਾਂ, ਉਹਨੂੰ ਤਾਂ ਲੋਕਾਂ ਨੇ ਕਿਹਾ ਵੀ ਭਗਤ ਵਰਗਾ ਕੋਈ ਇਨਸਾਨ ਹੈ ਹੀ ਨਹੀਂ ਯਾਰ। ਗੁਰੂ ਸਾਹਿਬ ਜੀ ਨੇ ਆਖਿਆ ਜੋ ਨਿਮਰਤਾ ਦੀ ਵਿਚਾਰਧਾਰਾ ਨਾ, ਇਹਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾ ਕੇ ਤੁਰ। ਮਾਇਆ ਕੀ ਅੱਜ ਤੁਹਾਡੇ ਕੋਲ, ਕੱਲ੍ਹ ਨੂੰ ਕਿਸੇ ਹੋਰ ਕੋਲ ਹੋਏਗੀ। ਬਾਬੇ ਦੀ ਬਾਣੀ ਲਿਖਿਆ ਨਾ, ਮਨ ਮਨ ਦਾ ਸਨਾਜ ਟਕਾ ਚਰਗਾਂਠੀ, ਚਾਰ ਮਣ ਦਾਣੇ ਆ ਜਾਣ ਤੇ ਬੰਦਿਆ ਤੇਰੀ ਤੋਰ ਬਦਲ ਜਾਂਦੀ ਹੈ। ਮਣ ਦਾ ਸਨਾਜ ਟਕਾ ਚਾਰ ਗਾਂਠੀ, ਚਾਰ ਮਣ ਦਾਣੇ ਆ ਗਏ ਤੇ ਚਾਰ ਪੱਲੇ ਟਕੇ ਬੰਦੇ ਦੇ ਪੱਲੇ ਆ ਗਏ। ਐਂਡੋ ਟੇਢੋ ਜਾਤ ਬੰਦੇ ਦੀ ਨਾਲ ਹੀ ਤੋਰ ਬਦਲ ਜਾਂਦੀ ਹੈ। ਜਦੋਂ ਪੈਸੇ ਘੱਟ ਹੋਣ ਤੇ ਉਦੋਂ ਬੰਦੇ ਦੀ ਤੋਰ ਹੋਰ ਹੁੰਦੀ। ਉਹ ਚਾਰ ਤੋਰ ਸਮਝਦੇ ਹੋ? ਤੋਰ ਦਾ ਅਰਥ ਆਹ ਤੁਰਨਾ ਨਹੀਂ ਹੈਗਾ, ਤੋਰ ਦਾ ਅਰਥ ਹੁੰਦਾ ਉਹਦਾ ਰਹਿਣ ਸਹਿਣ, ਵਿਆਹ ਸ਼ਾਦੀ। ਜਿਹੜਾ ਪਹਿਲਾਂ ਸਾਦਾ ਕਰਦਾ ਸੀ ਉਹ ਕਹਿੰਦਾ ਹੁਣ ਤੇ ਸੁੱਖ ਨਾਲ ਵਿਆਹ ਵੀ ਅੱਠ ਅੱਠ ਦਿਨ ਲੰਬੇ ਕਰਤੇ ਸਿੱਖਾਂ ਨੇ, ਕਈਆਂ ਨੇ ਛੇ ਛੇ ਦਿਨ ਲੰਬੇ ਚੱਲਦੇ ਵਿਆਹ। ਜਿੱਥੇ ਲਾਵਾਂ ਹੋਣੀਆਂ ਉੱਥੇ ਪੰਦਰਾਂ ਮਿੰਟ ਲਾਉਂਦੇ ਆ, ਵੀਹ ਮਿੰਟ ਲਾਉਂਦੇ ਆ। ਡੀਜੇ ਲਾ ਲਾ ਕੇ, ਭੰਗੜੇ ਪਾ ਪਾ ਕੇ, ਸ਼ਰਾਬਾਂ ਪਿਆ ਪਿਆ ਕੇ ਦਿਨ ਮਨਾਉਂਦੇ ਆ। ਆਹ ਅੱਠ ਦਸ ਦਿਨ ਸਾਹਿਬਜ਼ਾਦਿਆਂ ਨੂੰ ਯਾਦ ਕਰ ਲੈਣਾ ਬਸ ਕਿ ਸਾਹਿਬਜ਼ਾਦੇ ਤੁਸੀਂ ਬਹੁਤ ਧੰਨ ਸੀ। ਬਸ ਸਾਹਿਬਜ਼ਾਦੇ ਤਾਂ ਤਿੰਨ ਸੌ ਪੈਂਹਠ ਦਿਨ ਹੀ ਸਿੱਖਾਂ ਨੂੰ ਨਹੀਂ ਭੁੱਲਣੇ ਚਾਹੀਦੇ। ਤਿੰਨ ਸੌ ਪੈਂਹਠ ਦਿਨ ਜਿੱਦਣ ਸਿੱਖ ਆਪਣੇ ਘਰੋਂ ਪੁੱਤਰ ਧੀ ਦੀ ਬਰਾਤ ਲੈ ਕੇ ਜਾਵੇ ਨਾ, ਉਦਣ ਸਾਹਿਬਜ਼ਾਦਿਆਂ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਕੇ ਤੁਰੇ, ਦਾਤਾ ਜੇ ਤੁਸੀਂ ਕੁਰਬਾਨੀਆਂ ਨਾ ਦਿੰਦੇ ਸਾਡੇ ਘਰੋਂ ਸਾਡੇ ਪੁੱਤਾਂ ਦੀਆਂ ਨਾ ਬਰਾਤਾਂ ਜਾਣੀਆਂ ਸੀ, ਨਾ ਧੀਆਂ ਦੀਆਂ ਬਰਾਤਾਂ ਆਉਣੀਆਂ ਸੀ।
ਅਸੀਂ ਦੇਣ ਨਹੀਂ ਦੇ ਸਕਦੇ ਤੁਹਾਡਾ। ਆਪਾਂ ਕਿਸੇ ਤੇ ਮਾੜਾ ਮੋਟਾ ਅਹਿਸਾਨ ਕੀਤਾ ਹੋਵੇ, ਅਗਲੇ ਨੂੰ ਅਹਿਸਾਸ ਕਰਾਉਂਦੇ ਆ ਨਾ, ਤੇਰੇ ਤੇ ਮੈਂ ਇੰਨਾ ਅਹਿਸਾਨ ਕੀਤਾ। ਆਪਾਂ ਕਰਾ ਕਿਸੇ ਦੇ ਮੰਨ ਲਓ ਆਪਾਂ ਕਿਸੇ ਦੀ ਹਸਪੀਟਲ ਚਾਰ ਦਿਨ ਰੋਟੀ ਦੇ ਆਈਏ ਨਾ, ਆਪਾਂ ਕਿਤੇ ਕਿਸੇ ਬੰਦੇ ਦੀ ਬਾਂਹ ਹੀ ਫੜ ਲਈਏ ਲੋੜ ਵੇਲੇ, ਤੇ ਆਪਾਂ ਇਹ ਅਹਿਸਾਸ ਕਰਾਉਂਦੇ ਆ ਕਿ ਯਾਰ ਇਹਨੇ ਮੇਰਾ ਧੰਨਵਾਦ ਹੀ ਨਹੀਂ ਕੀਤਾ, ਮੈਂ ਇਹਦਾ ਇੰਨਾ ਕੀਤਾ। ਤੇ ਜਿਸ ਗੁਰੂ ਨੇ ਸਾਡੇ ਤੋਂ ਆਪਣਾ ਸਾਰਾ ਪਰਿਵਾਰ ਹੀ ਵਾਰ ਦਿੱਤਾ ਹੋਵੇ, ਆਪਾਂ ਤੇ ਆਮ ਕਹਿੰਦੇ ਨਾ ਸਾਡੇ ਗੁਰੂ ਨੇ ਆਪਣੇ ਸਾਹਿਬਜ਼ਾਦਿਆਂ ਤੇ ਖੱਫਣ ਨਹੀਂ ਪਾਇਆ। ਖੱਫਣ ਪਾਉਣਾ ਤੇ ਅਗਲੀ ਗੱਲ ਸੀ, ਪਾਤਸ਼ਾਹ ਨੇ ਸਾਹਿਬਜ਼ਾਦਿਆਂ ਦਾ ਚਿਹਰਾ ਤੱਕ ਨਹੀਂ ਵੇਖਿਆ। ਖੱਫਣ ਪਾਉਣਾ ਤੇ ਅਗਲੀ ਗੱਲ ਹੋ ਗਈ ਨਾ। ਦੱਸੋ ਮੈਨੂੰ, ਕਿਸੇ ਨੇ ਤਵਾਰੀਖ ਦੇ ਪੰਨਿਆਂ 'ਚ ਪੜ੍ਹਿਆ ਕਿ ਮਹਾਰਾਜ ਨੇ ਆਪਣੇ ਸਾਹਿਬਜ਼ਾਦਿਆਂ ਦਾ ਫੇਸ ਵੇਖਿਆ ਹੋਵੇ? ਆਪਾਂ ਨੇ ਕਿਤੇ ਮੂੰਹ ਵਿਖਾ ਦਿਓ ਇੱਕ ਵਾਰੀ। ਇਹ ਤੋਂ ਅਗਲੀ ਗੱਲ, ਪੁੱਤਰ ਦੀ ਡੈਥ ਹੋਵੇ ਤੇ ਲਾਂਬੂ ਬਾਪ ਲਾਉਂਦਾ, ਵੱਡਾ ਭਰਾ ਜਾਂ ਛੋਟਾ, ਜੋ ਵੀ ਪਰਿਵਾਰ ਦਾ ਕੋਈ ਜੀ ਲਾਉਂਦਾ। ਪਾਤਸ਼ਾਹ ਦੇ ਤਾਂ ਸਾਹਿਬਜ਼ਾਦਿਆਂ ਨੂੰ ਜਿਹੜੀ ਅਗਨੀ ਆ ਨਾ ਜਿਹੜੀ, ਉਹ ਵੀ ਪਰਿਵਾਰ ਦੇ ਜੀ ਵੱਲੋਂ ਨਸੀਬ ਨਹੀਂ ਹੋਈ। ਅਸੀਂ ਇੰਨੇ ਬੇਗੈਰਤ, ਮੈਂ ਤਾਂ ਕਈ ਵਾਰੀ ਕਹਿਣਾ ਨਾ, ਸਾਡੇ ਵਰਗੇ ਨਲਾਇਕਾਂ ਤੋਂ ਹੀਰਿਆਂ ਵਰਗੇ ਲਾਲ ਪਾਤਸ਼ਾਹ ਨੇ ਵਾਰ ਦਿੱਤੇ। ਸਾਡੇ ਵਰਗੇ ਨਲਾਇਕਾਂ ਤੋਂ ਹੀਰਿਆਂ ਵਰਗੇ ਲਾਲ ਵਾਰ ਤੇ ਉਹ ਕਿਤੇ ਵਾਰਨ ਵਾਲੇ ਸੀ, ਇੰਨੇ ਆਗਿਆਕਾਰੀ ਸਾਹਿਬਜ਼ਾਦੇ ਜਿਨ੍ਹਾਂ ਦਾ ਅਰਦਾਸ ਵਿੱਚ ਵੀ ਨਾਂ ਅਸੀਂ ਮਾਣ ਨਾਲ ਲੈਂਦੇ ਹਾਂ। ਤੇ ਅੱਜ ਉਹਨਾਂ ਦੀ ਕੌਮ ਡੇਰਿਆਂ ਦੀ ਖਾਕ ਛੰਡਦੀ ਫਿਰਦੀ ਹੈ, ਦੇਹਧਾਰੀਆਂ ਉੱਤੇ ਫੁੱਲਾਂ ਦੀ ਵਰਖਾ ਕਰਦੀ ਫਿਰਦੀ ਹੈ। ਦੇਹਧਾਰੀ ਬਾਬਿਆਂ ਉੱਤੇ ਇੱਦਾਂ ਪਾ ਕੇ ਨਾ ਫੁੱਲ ਬਾਟੇ 'ਚ ਐਂ ਸੁੱਟ ਰਹੇ ਨੇ ਵੀ ਉਹ ਵੀ ਗਾੜੀਆਂ ਖਲੋਤੇ ਜਿਵੇਂ ਸੰਡੇ ਦੇ ਸਿਰ 'ਤੇ ਗਿਟਾਰ ਬੈਠੀ ਹੋਵੇ ਨਾ। ਮੇਰੀਆਂ ਗੱਲਾਂ ਚੁੱਭਦੀਆਂ ਜੀ ਕਈਆਂ ਨੂੰ, ਚੁੱਭਣੀਆਂ ਚਾਹੀਦੀਆਂ, ਜਿਹਨੂੰ ਚੁੱਭਦੀਆਂ ਉਹ ਝਾੜ ਕੇ ਇੱਦਾਂ ਪੱਲਾ ਤੇ ਉੱਠ ਕੇ ਬਾਹਰ ਨੂੰ ਜਾ ਸਕਦਾ। ਮੈਂ ਇਸ ਗੱਲ ਦੀ ਪਰਵਾਹ ਨਹੀਂ ਕਰਦਾ। ਮੈਨੂੰ ਤਾਂ ਮੈਂ ਤਾਂ ਕਈ ਵਾਰੀ ਮੈਂ ਮਹਿਸੂਸ ਕਰਦਾ ਯਾਰ ਕਿਹੜੀ ਕੌਮ ਸਾਡੀ ਕਿੱਥੋਂ ਤੁਰੀ ਤੇ ਲਿਆ ਕੇ ਕਿੱਥੇ ਬਿਠਾ ਛੱਡੀ ਤੁਸਾਂ। ਆ ਭਾਰਤ ਦੇਸ਼ ਭਰਿਆ ਪਿਆ ਸੀ, ਇੱਥੇ ਕੋਈ ਜੜਾਵਾਂ ਵਧਾ ਕੇ ਬੈਠਾ ਸੀ, ਕੋਈ ਸਰੀਰ ਤੇ ਸੁਆਹ ਮਲ ਕੇ ਬੈਠਾ ਸੀ, ਕੋਈ ਪੁੱਠਾ ਲਮਕ ਰਿਹਾ ਸੀ, ਕੋਈ ਠੰਡਿਆਂ ਪਾਣੀ 'ਚ ਖਲੋਤਾ ਸੀ, ਕੋਈ ਬਰਫ਼ ਵਿੱਚ ਖਲੋਤਾ ਸੀ। ਕਿਸੇ ਨੂੰ ਕਿਸੇ ਤੋਂ ਕੋਈ ਖਤਰਾ ਨਹੀਂ ਸੀ। ਜੇ ਮਾਧੋ ਦਾਸ ਵੈਰਾਗੀ ਉਹੀ ਹੁੰਦਾ, ਖਤਰਾ ਹੋਣਾ ਸੀ ਉਹ ਤੋਂ ਕਿਸੇ ਨੂੰ। ਪਾਤਸ਼ਾਹ ਨੇ ਜਦੋਂ ਚਿਣਗ ਲਾਈ ਨਾ ਉਹਨੂੰ, ਉਹਦੀ ਉਹਦੀ ਵੀਰਤਾ ਵੇਖੀ ਅਗਲੇ ਨੇ, ਜਿਸ ਸਰਹੰਦ ਵਿੱਚ ਸਤਾਰਾਂ ਸੌ ਚਾਰ ਵਿੱਚ ਸਾਹਿਬਜ਼ਾਦੇ ਨੂੰ ਨੀਹਾਂ ਚਿਣਿਆ ਗਿਆ, ਛੇਆਂ ਸਾਲਾਂ ਬਾਅਦ ਉਹਨੇ ਖਾਲਸਾ ਨਿਸ਼ਾਨ ਚਲਾ ਕੇ ਤੇ ਸਿੱਖ ਰਾਜ ਕਾਇਮ ਕਰਕੇ ਵਿਖਾਤਾ ਸੀ। ਇਹ ਚਿਣਗ ਸੀ। ਜੇ ਮਾਧੋ ਦਾਸ ਵੈਰਾਗੀ ਹੁੰਦਾ, ਕਿਹਨੇ ਪੁੱਛਣਾ ਸੀ? ਕਿੰਨੇ ਵੈਰਾਗੀ ਪਹਿਲਾਂ ਵੀ ਤੁਰੇ ਫਿਰਦੇ ਸੀ। ਵੈਰਾਗ ਵੀ ਬਾਣੀ ਚੋਂ ਪੜੋ, ਵੈਰਾਗ ਦੇ ਅਰਥ ਕੀ ਆ? ਜੇ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਜੇ ਵਿਖਿਆ ਸਗਲੀ ਤਜੀ, ਅਸਲੀ ਵੈਰਾਗ ਆ ਵਾ sikhi ਚ। ਇਹ ਵੈਰਾਗ ਪ੍ਰਵਾਨ ਨਹੀਂ ਆ ਵੀ ਮੈਂ ਪਰਿਵਾਰ ਛੱਡ ਕੇ, ਟੱਬਰ ਛੱਡ ਕੇ ਬਾਹਰ ਤੁਰਿਆ ਫਿਰਾਂ, ਮਾਂ ਵਿਚਾਰੀ ਲੋਕਾਂ ਦੇ ਬਰਤਨ ਮਾਂਜਦੀ ਫਿਰਿਆ। ਬਹੁਤੇ ਸਾਧਾਂ ਦੇ ਬਾਬਿਆਂ ਦੀਆਂ ਮਾਵਾਂ ਪੁੱਛੋ ਕਿੱਥੇ ਆ, ਲੋਕਾਂ ਦੀਆਂ ਮਾਵਾਂ ਨੂੰ ਆਸ਼ੀਰਵਾਦ ਦਿੰਦੇ ਫਿਰਦੇ।
ਪੁੱਛੋ ਉਹਨਾਂ ਨੂੰ, ਬਾਬਾ ਜੀ ਤੁਹਾਡੇ ਟੱਬਰ ਨੇ, ਤੁਹਾਡੀ ਮਾਂ ਨੇ ਤੁਹਾਨੂੰ ਜੰਮਿਆ ਸੀ, ਤੁਹਾਡੀ ਕੋਈ ਜ਼ਿੰਮੇਵਾਰੀ ਬਣਦੀ ਸੀ ਨਾ ਮਾਂ ਨੂੰ ਸਾਂਭਣਾ? ਮਾਂ ਇਨਸਾਫ ਮੰਗਦੀਆਂ ਫਿਰਦੀਆਂ। ਜੇ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ ਨਾਨਕ ਸੁਣ ਰੇ ਮਨਾ ਤੇ ਨਰ ਮਾਥੈ ਭਾਗ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ। ਜੇ ਜਿਸ ਨੇ ਵਿਖਿਆ ਸਗਲੀ ਤਜੀ, ਜਿਹਨੇ ਆਪਣੀ ਜ਼ਿੰਦਗੀ ਚੋਂ ਬਿਖ ਤਿਆਗ ਦਿੱਤਾ, ਜ਼ਹਿਰ ਛੱਡ ਦਿੱਤਾ, ਵਿਸ਼ੇ ਵਿਕਾਰ ਤਿਆਗ ਦਿੱਤੇ, ਲਿਓ ਭੇਖ ਬੈਰਾਗ, ਸਮਝ ਲਓ ਅਸਲੀ ਵੈਰਾਗੀ ਹੈ ਹੀ ਉਹ ਆ। ਅਸਲੀ ਵੈਰਾਗੀ ਕੌਣ ਆ? ਜਿਹਨੇ ਆਪਣੇ ਜੋ ਜ਼ਹਿਰ ਛੱਡ ਦਿੱਤਾ, ਵਿਸ਼ੇ ਵਿਕਾਰ ਤਿਆਗ ਦਿੱਤੇ। ਤੇ ਵਿਸ਼ੇ ਵਿਕਾਰ ਛੱਡਣ ਲਈ ਟੱਬਰ ਛੱਡਣ ਦੀ ਲੋੜ ਨਹੀਂ ਜੀ। ਆਪਣੇ ਖੇਤਾਂ 'ਚ ਕੰਮ ਕਰਦਿਆਂ ਵੀ ਵੈਰਾਗੀ ਬਣ ਸਕਦੇ ਹੋ, ਆਪਣੀ ਦੁਕਾਨ 'ਤੇ ਬੈਠਿਆਂ ਵੈਰਾਗੀ ਬਣ ਸਕਦੇ ਹੋ, ਆਰਮੀ 'ਚ ਨੌਕਰੀ ਕਰਦਿਆਂ ਵੈਰਾਗੀ ਬਣ ਸਕਦੇ ਹੋ, ਪੁਲਿਸ ਦੀ ਨੌਕਰੀ ਕਰਦਿਆਂ ਵੀ ਵੈਰਾਗੀ ਬਣ ਸਕਦੇ ਹੋ, ਘਰਾਂ 'ਚ ਸਾਡੀਆਂ ਭੈਣਾਂ ਪ੍ਰਸ਼ਾਦਾ ਤਿਆਰ ਕਰਦਿਆਂ ਵੀ ਵੈਰਾਗੀ ਬਣ ਸਕਦੀਆਂ ਨੇ, ਕਿਰਤ ਕਰਦਿਆਂ ਹਰ ਸਿੱਖ ਵੈਰਾਗੀ ਬਣ ਸਕਦਾ। ਲਿਓ ਭੇਖ ਬੈਰਾਗ। ਹੁਣ ਪਾਤਸ਼ਾਹ ਨੇ ਸਮਝਾਤਾ ਨਾ ਬੰਦਾ ਸਿੰਘ ਵੈਰਾਗੀ ਨੂੰ, ਆਹ ਵਾ ਵੈਰਾਗ। ਹੁੰਦਾ ਅੱਛਾ, ਕਹਿੰਦੇ ਆਹ ਵਾ ਜੇ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ ਨਾਨਕ ਸੁਣ ਰੇ ਮਨਾ, ਹੇ ਨਾਨਕ ਆਖ ਹੇ ਮਨਾ ਤੇ ਨਰ ਮਾਥੈ ਭਾਗ, ਉਸ ਦੇ ਮੱਥੇ ਦੇ ਭਾਗ ਜਾਗ ਪਏ। ਐਦਾਂ ਜਾਗਦੇ ਜੀ ਭਾਗ, ਐਦਾਂ ਗੁਰੂ ਮੋਹਰ ਬਦਲਦਾ ਹੈ, ਐਦਾਂ ਗੁਰੂ ਬੰਦੇ ਦੀ ਤਕਦੀਰ ਬਦਲਦਾ ਹੈ, ਬੰਦੇ ਦੇ ਕਰਮ ਐਦਾਂ ਗੁਰੂ ਬਦਲਦਾ ਹੈ। ਜਿਹਨੂੰ ਆਪਾਂ ਕਹਿੰਦੇ ਨਾ ਕਰਮ ਬਦਲਤੇ, ਗੁਰੂ ਕੋਲ ਕਲਾ ਹੈ, ਗੁਰੂ ਕੋਲ ਤਾਕਤ ਹੈ, ਗੁਰੂ ਬਦਲ ਸਕਦਾ ਹੈ। ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ। ਗੁਰੂ ਤੁਹਾਡੇ ਗੁਣ ਕੀ ਹੋਏ ਜੇ ਮੇਰੇ ਮਾੜੇ ਕਰਮਾਂ ਦਾ ਨਾਸ ਹੀ ਨਹੀਂ ਹੋਣਾ, ਜੇ ਮੇਰੀਆਂ ਬੁਰੀਆਂ ਆਦਤਾਂ ਚੰਗੀਆਂ ਆਦਤਾਂ 'ਚ ਤਬਦੀਲ ਹੀ ਨਹੀਂ ਹੋਣਾ, ਤੇ ਤੁਹਾਡੇ ਕੋਲ ਆਉਣ ਦਾ ਫਾਇਦਾ ਹੀ ਕੀ ਆ? ਗੁਰੂ ਕਹਿੰਦਾ ਆ, ਤੂੰ ਆ, ਤੂੰ ਇਹ ਸੋਚ ਕੇ ਆ ਕਿ ਮੈਂ ਆਪਣੀਆਂ ਆਦਤਾਂ ਬਦਲੀਆਂ ਨੇ, ਮੈਂ ਤੇਰੀ ਹੈਲਪ ਕਰਾਂਗਾ, ਪਰ ਤੁਰਨਾ ਤੈਨੂੰ ਪੈਣਾ ਹੈ। ਇੱਕ ਐਗਜ਼ਾਮਪਲ ਦੇਵਾਂ, ਆਪਾਂ ਭਾਈ ਗੁਰਦਾਸ ਦੇ ਬਚਨ ਪੜ੍ਹਦੇ ਹਾਂ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲ ਸਤਿਗੁਰ ਕੋਟ ਪੈਂਡਾ। ਵੀ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲ, ਗੁਰੂ ਵੱਲ ਇੱਕ ਪੈਂਡਾ, ਇੱਕ ਕਦਮ ਪੁੱਟੀਏ ਤੇ ਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਲੈਂਦੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲਏ। ਤੇ ਸਿੱਖ ਨੇ ਪੁੱਛ ਲਿਆ ਕਿਤੇ, ਉਹ ਵੀ ਕੱਚਾ ਪਿੱਲਾ ਹੋਣਾ ਕੋਈ, ਕਿਉਂਕਿ ਸਿੱਖ ਵੀ ਕਈ ਕਿਸਮ ਦੇ ਹੁੰਦੇ ਆ। ਸਿੱਖ ਅੰਨਾ ਵੀ ਹੁੰਦਾ ਜੀ ਤੇ ਸਿੱਖ ਸੁਜਾਖਾ ਵੀ ਹੁੰਦਾ ਜੀ। ਹੁਣ ਤੁਸੀਂ ਕਹੋਗੇ ਲਿਖਿਆ ਗੁਰੂ ਗ੍ਰੰਥ ਸਾਹਿਬ ਲਿਖਿਆ, ਗੁਰੂ ਜਿਨਾ ਕੰਧਲਾ ਸਿੱਖ ਵੀ ਅੰਧੇ ਕਰਮ ਕਰੇ। ਜੇ ਗੁਰੂ ਅੰਨਾ ਹੋਊਗਾ ਤਾਂ ਸਿੱਖ ਕਿੱਥੋਂ ਸੁਜਾਖਾ ਹੋਊਗਾ? ਜੇ ਗੁਰੂ ਸੁਜਾਖਾ ਹੋਊਗਾ ਤੇ ਜਿਹੜਾ ਗੁਰੂ ਪੂਰਾ ਹੋਊਗਾ ਸਿੱਖ ਵੀ ਪੂਰਾ ਹੋਊਗਾ। ਫਿਰ ਬਾਬੇ ਨੇ ਦੋਵੇਂ ਕੰਮ ਹੀ ਕੀਤੇ ਨਾ। ਮਾਰਕੀਟ ਵਿੱਚ ਪਾਰਟ ਅਸਲੀ ਵੀ ਹੁੰਦੀ ਹੈ ਤੇ ਨਕਲੀ ਵੀ ਹੁੰਦੀ ਹੈ। ਬ੍ਰੇਕ ਲਾਈਟ ਗੱਡੀ ਦੀ ਅਸਲੀ ਵੀ ਹੁੰਦੀ ਹੈ ਤੇ ਨਕਲੀ ਵੀ ਹੁੰਦੀ ਹੈ। ਕਈ ਵਾਰੀ ਨਕਲੀ ਜ਼ਿਆਦਾ ਚਮਕ ਮਾਰਦੀ ਹੈ ਤੇ ਬੰਦਾ ਕਹਿੰਦਾ ਸਿੱਧਾ ਦੋ ਹਜ਼ਾਰ ਬਚਣ ਜਿਹਾ ਪਵਾ ਲੈਣਾ। ਪਤਾ ਬਾਅਦ ਚ ਲੱਗਦਾ ਵੀ ਉਹ ਜਿਹੜੀ ਪਿੱਛੋਂ ਆਈ ਸੀ ਕੰਪਨੀ ਦੀ ਅਸਲੀ ਸੀ, ਉਹ ਇੱਕ ਇੱਕ ਬੰਨੇ ਉਹਦਾ ਰੰਗ ਉਹੀ ਆ, ਆਹ ਜਿਹੜੀ ਨਕਲੀ ਪਵਾਈ ਸੀ ਉਹ ਛੇ ਤਿੰਨਾਂ ਕੁ ਮਹੀਨਿਆਂ ਬਾਅਦ ਫੇਰ ਥੱਲਿਓਂ ਚਿੱਟੀ ਜਿਹੀ ਨਿਕਲ ਆਈ, ਉਦੋਂ ਚੇਪੀ ਜਿਹੀ ਲਹਿ ਗਈ। ਤੇ ਬਾਅਦ ਜਾ ਕੇ ਦੁਕਾਨਦਾਰ ਨੂੰ ਆਂਦਾ ਇਹ ਤੇ ਲਹਿ ਗਈ ਆ। ਕਹਿੰਦਾ ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਇਹ ਬਾਰਾਂ ਸੌ ਦੀ ਆ, ਉਹ ਬੱਤੀ ਸੌ ਦੀ ਆ, ਤੂੰ ਦੋ ਹਜ਼ਾਰ ਬਚਾਉਣ ਦੇ ਮਾਰੇ ਨਕਲੀ ਪਵਾ ਕੇ ਲੈ ਗਿਆ, ਮੈਂ ਤੈਨੂੰ ਪਹਿਲਾਂ ਦੱਸਤਾ ਸੀ। ਉਦੋਂ ਚਮਕਦੀ ਜ਼ਿਆਦਾ ਸੀ। ਆ ਜਿਹੜੇ ਬਹੁਤੇ ਚਮਕਦੇ ਆ ਨਾ, ਲਹਿ ਰਹੀ ਆ ਨਾ ਇਹਨਾਂ ਦੀ ਵੀ ਚੇਪੀਆਂ ਜੀਆਂ। ਪਿਆਰਿਓ ਸਮਝ ਆ ਰਹੀ? ਸਾਰਿਆਂ ਕੋਲ ਮੋਬਾਇਲ ਹੈਗਾ। ਆ ਜਿਹੜੇ ਜ਼ਿਆਦਾ ਚਮਕਦੇ ਆ ਚੇਪੀਆਂ ਜਿਹੀਆਂ ਲਹਿ ਰਹੀਆਂ ਨਾ ਬ੍ਰੇਕ ਲਾਈਟ ਵਾਂਗੂ ਇਹਨਾਂ ਦੀਆਂ ਵੀ, ਬਸ ਅਸਲੀ ਅਸਲੀ ਹੈ।